ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਕਾਇਮ ਸੇ ਤਾਂ ਵੀਰ ਜੀ?
ਵਧੀਆ ਵਧੀਆ ਕਾਇਮ ਆ ਵੀਰ ਜੀ, ਬਹੁਤ ਵਧੀਆ ਕਿਰਪਾ।
ਅੱਛਾ ਵੀਰ ਝੰਡੇ, ਮਾਲ ਹਰੇਕ ਤਰ੍ਹਾਂ ਦਾ ਤੋਕੜ ਗੱਭਣ ਮੰਗਦੀ ਆ, ਸੂਏ ਸੂਏ ਵੀ ਆ, ਤੇ ਇੱਕ ਇੱਕ ਅੱਧਾ ਮੈਨੂੰ ਲੱਗਦਾ ਵੀ ਪੂਰੀ ਤਿਆਰੀ ਦੇ ਵਿੱਚ ਗੱਭਣ ਢੁੱਕੀ ਵੈੜ ਵੀ ਦਿਖਾਉਣੀ ਆ ਆਪਾਂ।
ਹਾਂਜੀ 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 ਇਹ ਹੁਣੇ ਝੋਟੀ ਸੂਈ ਆ ਵੀਰ ਜੀ, ਦੂਜਾ ਸੂਆ ਹੁਣੇ ਕੁਛ ਮਿੰਟ ਹੀ ਪਹਿਲਾਂ ਸੂਈ ਆ, ਉਹ ਵੀ ਆਪਾਂ ਚਲੋ ਵਿਖਾਵਾਂਗੇ, ਉਹ ਮਗਰੋਂ ਵਿਖਾਵਾਂਗੇ।
ਹਾਂਜੀ, ਠੀਕ ਹੈ ਜੀ। ਹਾਂ, ਲਓ ਦੋਸਤੋ, ਪੂਰੇ ਐਨੀਮਲ ਤੁਹਾਨੂੰ ਦਿਖਾਵਾਂਗੇ।
ਹਾਂਜੀ
ਮੇਰਾ ਵੀਰ, ਵੀਡੀਓ ਤੁਸੀਂ ਪੂਰੀ ਹੌਸਲੇ ਨਾਲ, ਸਬਰ ਨਾਲ ਪੂਰੀ ਵੀਡੀਓ ਦੇਖ ਲਿਓ ਜੇ, ਕਿਉਂਕਿ ਪੂਰੀ ਡਿਟੇਲ ਆਪਾਂ ਤੁਹਾਨੂੰ ਦੱਸਣੀ ਆ, ਰੇਟ ਪੜਤਾ ਦੱਸਣਾ ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ।
ਹੂੰ ਹਾਂ ਹਾਂਜੀ
ਪਹਿਲੇ ਨੰਬਰ ਤੋਂ ਸ਼ੁਰੂਆਤ ਇੱਕ ਤੁਹਾਨੂੰ ਕਰਦੇ ਆ, ਬਹੁਤ ਵਧੀਆ ਚੰਗੀ ਵੱਛੀ ਦਿਖਾਉਣੇ ਆ। ਬਹੁਤ ਖੂਬਸੂਰਤ ਰੰਗ ਪ੍ਰਿੰਟ, ਫੈਸ਼ਨ ਫੂਸ਼ਨ ਬਹੁਤ ਆ, ਐਚ ਐਫ ਦੇ ਵਿੱਚ ਵੱਛੀ ਆ।
ਆ ਵੇਖੋ ਵੀਰ ਜੀ, ਬਹੁਤ
ਆਹ ਕਰੋ ਚੈੱਕ ਇੱਕ ਵਾਰੀ, ਸੀਲੀਆਂ ਸੂਲੀਆਂ ਚੈੱਕ ਕਰੋ। ਆਹ ਦੇਖੋ ਜੀ।
ਥਣ ਥੁਣ ਵੀ ਬਹੁਤ ਵਧੀਆ ਵੀਰ ਜੀ, ਬਿਊਟੀ ਬੈਟੀ ਵੇਖੋ ਕਿੱਡੀ ਕਰਮਾਂ ਵਾਲੀ ਨੂੰ ਅਜੇ ਨਾ ਵੇਖੋ ਢੱਲਾਂ ਢੁੱਲਾਂ ਵੇਖੋ।
ਆ
ਹਾਂਜੀ, ਪਿਛਲੇ ਸੂਏ ਵੀਰ ਜੀ ਦੂਜਾ ਸੂਆ ਵਾ, ਪਿਛਲੇ ਸੂਏ ਵੀਰ ਜੀ ਇਹਨੇ ਤੇਤੀ ਚੌਂਤੀ ਕਿਲੋ ਦੁੱਧ ਭਰਿਆ ਵਾ।
ਆ
ਹਾਂਜੀ, ਫਾਰਮ ਚੋਂ ਲਈ ਵੱਛੀ ਵੀਰ ਜੀ ਆਪਾਂ, ਬਹੁਤ ਵਧੀਆ ਬੰਦੇ ਜਿੰਨਾ ਕੋ ਆਈ, ਅੱਗੇ ਵੀ ਆਪਣੇ ਉਹਨਾਂ ਕੋ ਵਹਿੜਾਂ ਵਾਧੂ ਆਈਆਂ ਤੇ ਉਹ ਜੋ ਦੱਸਦੇ ਉਹ ਕੁਛ ਹੀ ਨਿਕਲਦਾ ਵੀਰ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ ਆ ਵੇਖੋ, ਮੰਨ ਲਓ ਇਹ ਕਰਮਾਂ ਵਾਲੀ ਨੇ ਆ ਵੇਖੋ ਕਿੱਥੇ ਮੰਨ ਲਓ ਵੀ ਨਾ ਐ ਨਾੜਾਂ ਨੂੜਾਂ ਵੇਖੋ, ਬਹਾਨੇ ਦੇ ਥਣ ਨਾਲੇ ਵੇਖੋ, ਹੱਥੀਂ ਚਵਾਈ ਵਾਲਾ ਵਧੀਆ ਟਿਕਾਣੇ ਵਾਲਾ, ਦੋਵੇਂ ਬੰਨਿਓ ਬਹਿ ਕੇ ਵਧੀਆ ਚੋਈ ਜਾਂਦੀ ਵਿੱਚ।
ਹੂੰ ਅੱਛਾ ਵੀਰ ਝੰਡੇ, ਸਮਾਂ ਕਿੰਨਾ ਕੁ ਲੈਂਦੀ ਹੈ?
ਬਸ ਵੀਰ ਜੀ ਤਿਆਰੀ ਤੇ ਹੀ ਆ ਕਰਮਾਂ ਵਾਲੀਏ, ਕੋਈ ਦੋ ਦਿਨ ਲੈ ਜੇ, ਚਾਰ ਲੈ ਜੇ ਵੀਰ ਜੀ। ਤੁਹਾਨੂੰ ਪਤਾ ਗਾਵਾਂ ਸੂੰਦੀਆਂ ਸੂੰਦੀਆਂ ਵੀਰ ਜੀ ਐ ਫੁੱਲ ਚੱਡਾ ਬਣਾ ਜਾਂਦੀਆਂ ਕਰਮਾਂ ਵਾਲੀਆਂ।
ਅੱਛਾ ਜੀ, ਬਿਲਕੁਲ
ਹਾਂਜੀ ਹਾਂਜੀ ਬਣਾਇਆ ਵੀ ਪੂਰਾ ਵੇਖੋ, ਗਾੜੀ ਵੀ ਹਿਸਾਬ ਨਾਲ ਤੁਹਾਨੂੰ ਪਤਾ ਧੁੰਨ ਨੂੰ ਲੱਗਾ ਵੇਖੋ।
ਬਿਲਕੁਲ ਬਿਲਕੁਲ। ਬਾਕੀ ਇਹ ਸੂੰਦਿਆਂ ਬਣਦਿਆਂ ਬਣਦਿਆਂ ਬਣ ਜਾਣੀ ਹੈ ਪੂਰੀ।
ਹਾਂਜੀ, ਪਰ ਬਾਕੀ ਇਹ ਗੱਲ ਹੈ ਕਿ ਵੇਖੋ ਇਦਾਂ ਹੀ ਭਾਵੇਂ ਕਰਮਾਂ ਵਾਲੀ ਜੇ ਇਹਦੀ ਮਰਜ਼ੀ ਹੋ ਨਹੀਂ। ਹਾਂਜੀ ਹਾਂਜੀ ਬਾਕੀ ਇਹ ਵੀ ਤੇਪਾ ਤੂਪਾ ਐ ਪੂਰਾ ਵਧੀਆ ਵੀਰ ਜੀ।
ਬਿਲਕੁਲ।
ਹਾਂਜੀ
ਲਓ ਦੋਸਤੋ, ਦੂਜਾ ਸੂਆ ਵੈੜ ਨੇ ਸੂਣਾ, ਕੱਦ ਕਾਠ ਵਾਲੀ ਅੱਡੀ ਜੀ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ ਹਾਂ ਹਾਂ
ਤੇ ਬਾਕੀ ਆ ਤੁਸੀਂ ਇੱਕ ਵਾਰੀ ਪੂਰਾ ਸਟਰਕਚਰ ਇਹਦਾ, ਬਾਡੀ ਸਟਰਕਚਰ ਦੇਖ ਲਓ। ਖੋਲ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਇੱਕ ਵਾਰੀ ਤੋੜ ਕੇ ਦਿਖਾਉਣੇ ਆ ਵੱਛੀ ਵੀ ਸ਼ੈ ਕੀ ਆ। ਤੇ ਬਾਕੀ ਮੇਰੇ ਵੀਰ, ਇਹ ਤੁਸੀਂ ਜੱਜਮੈਂਟ ਕਰ ਲਿਓ ਵੀ ਦੋ ਲੈ ਜੇ, ਤਿੰਨ ਲੈ ਜੇ। ਸੋ ਦਿਨ ਆਪਾਂ ਇੱਥੇ ਗਣ ਕੇ ਆਨੇ ਵੀ ਚਲੋ ਜਿੰਨੇ ਵੀ ਲੈ ਜੇ ਇਹਦੇ ਲਈ ਚੰਗਾ ਹੈ।
ਹਾਂਜੀ ਹਾਂਜੀ
ਓਨੀ ਕੁ ਥੱਲਿਓਂ ਕਰਮਾਂ ਵਾਲੀ ਖਿੜ ਜੂਗੀ, ਓਨੀ ਕੁ ਜ਼ਿਆਦੀ ਬਣ ਜੂਗੀ।
ਪੂਰੀ ਖਿੜੂਗੀ ਵੀਰ ਜੀ। ਵੇਖੋ ਬਿਊਟੀ ਬਿਆਟੀ ਪਲੀ ਪਲੋਸੀ ਵੇਖੋ ਵੱਛੀ ਕਿੱਦਾਂ ਵਾ।
ਹਾਂ, ਚੱਲ ਵੀਰ, ਬਾਕੀ ਥਣ ਵੀ ਦੂਹਰਾ ਕਰਮਾਂ ਵਾਲੀ ਮੁੱਠੀ ਮੁੱਠੀ ਲੱਗਾ।
ਹਾਂਜੀ ਹਾਂਜੀ ਤੇ ਦੂਰਾ ਲੱਗਾ ਵੀਰ ਜੀ, ਥਣ ਵੀ ਦੂਰਾ, ਚੱਡਾ ਵੀ ਕਰਮ ਵਾਲੀ ਨੂੰ ਵੇਖੋ ਦੂਰਾ ਹੀ ਆ।
ਹਾਂ, ਬਹੁਤ ਵਧੀਆ।
ਹਾਂਜੀ ਹਾਂਜੀ ਬਹੁਤ ਵਧੀਆ ਮੰਨ ਲਓ।
ਲਓ ਦੋਸਤੋ, ਗਾਰਡ ਬਿਲਕੁਲ ਧੁੰਨ ਤੋਂ ਸਟਾਰਟ ਹੋ ਗਏ ਤੇ ਸੂ ਨਾਲ ਜਿਹੜਾ ਲੇਵਾ ਲਾਊ ਕਰਮਾ।
ਹਾਂਜੀ ਤੇ ਆ ਇੱਧਰ ਵੇਖੋ, ਭਾਵੇਂ ਇਦਾਂ ਹੀ ਮੰਨ ਲਓ ਤੁਹਾਨੂੰ ਦੱਸਾਂ ਵੀ ਨੀਂਦਾਂ ਆਉਂਦੀਆਂ ਥੱਲੇ, ਆ ਵੇਖੋ, ਠੀਕ ਹੈ ਨਾ।
ਆ ਲਓ ਜੀ। ਹਾਂ ਹਾਂ,
ਵੀ ਐ ਵੀਰ ਜੀ ਮੈਂ ਕਰਮ ਵਾਲੀ ਨਾ ਮੈਂ ਲੈ ਜਾ ਗਾਂਹ ਲੈ ਜਾ ਬਿੱਟੂ, ਲੈ ਲੈ ਜਾ ਲੈ ਜਾ।
ਆਹ ਦੇਖੋ ਜੀ।
ਹਾਂ
ਨਹੀਂ, ਇਹਨੇ ਕਰਨੀਆਂ ਕਮਾਲਾਂ ਦੋ ਚੌਂ ਦਿਨਾਂ ਚ।
ਕਮਾਲ ਕਰੂਗੀ ਵੀਰ ਜੀ, ਕਰੂਗੀ ਇਹ। ਇਹ ਵੇਖੋ ਜਦੋਂ ਸੂਣ ਲੱਗੀ ਕਰਮਾਂ ਵਾਲੀ ਨਾ, ਵੇਖਿਓ ਇਹ ਤੇ ਮਾਲਕ ਦੁੱਧ ਵਾਲੀਆਂ ਵੀ ਕਰੂਗੀ ਵੀਰ ਜੀ, ਜੰਮੀ ਪਲੀ ਆ ਵੱਛੀ।
ਆਹ ਹਾਂ ਹਾਂ, ਚੰਗੀ ਆ ਬੈੜ।
ਹਾਂਜੀ ਹਾਂਜੀ ਪੂਰੀ ਮੰਨ ਲਓ ਇਹ ਕੱਲ ਚਮਕ ਦਮਕ ਪੂਰੀ ਆ ਕਰਮਾਂ ਵਾਲੀ ਚ।
ਹੂੰ
ਹਾਂਜੀ, ਫਿਰ ਸਾਂਭੀ ਬੜੀ ਵੀਰ ਜੀ, ਜਿੰਨੀਆਂ ਵੀ ਨਾ ਮੰਨ ਲਓ ਵੱਛੀਆਂ ਆਪਾਂ ਉਹਨਾਂ ਕੋਲ ਲਿਆਂਦੀਆਂ ਨਾ, ਇਦਾਂ ਹੀ ਮੰਨ ਲਓ ਸਾਂਭੀਆਂ ਸਮਾਈਆਂ ਪੂਰਾ। ਚਲੋ ਅਜੇ ਨਾ ਨਵਾਈ ਧਵਾਈ ਵੀ ਨੀ ਗੀ, ਉਹਦਾ ਕਰਕੇ ਚਲੋ ਥੋੜਾ ਜਿਹਾ ਫਰਕ ਪੈਂਦਾ, ਠੰਡ ਠੁੰਡ ਤੁਹਾਨੂੰ ਪਤਾ ਘੱਟ ਹੀ ਡੰਗਰ ਨਵਾਈ ਦਾ।
ਲੈ ਵੀਰ ਝੰਡੇ, ਚੰਗੀ ਆ ਵੱਛੀ ਫਿਰ, ਜਿੰਨੀ ਵੀ ਚੰਗੀ ਆ।
ਹਾਂਜੀ ਹਾਂ
ਬਾਕੀ ਚੰਗੇ ਪਸ਼ੂ ਦੀ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ।
ਹਾਂਜੀ।
ਇਹਦਾ ਮੁੱਲ ਕਿੰਨਾ, ਕਿੰਨੇ ਦੀ ਦਵਾਂਗੇ, ਕਿੰਨੇ ਦੀ?
ਮੁੱਲ ਵੀਰ ਜੀ, ਮੁੱਲ ਤੇ ਭਾਵੇਂ ਇਹੋ ਜਿਹੀਆਂ ਵੱਛੀਆਂ ਦਾ ਚਲੋ ਜੇ ਵੇਖੀਦਾ ਵੀ ਆ, ਮੰਨ ਲਓ ਵੀ ਦੋ ਦੋ ਵੀ ਕਰਦੇ, ਸਵਾ ਸਵਾ ਦੋ ਵੀ ਕਰਦੇ, ਪਰ ਉਹ ਕੰਮ ਵੀਰ ਜੀ ਆਪਾਂ ਨਹੀਂ ਕਰਨਾ, ਠੀਕ ਹੈ ਨਾ ਗੱਲ।
ਆ ਨਹੀਂ, ਪੂਰਾ ਸੂਤਰ ਜਿਹਾ ਆਪਾਂ ਦੇਣਾ ਵੀ
ਸੂ ਵੀਰ ਜੀ ਭਾਵੇਂ ਮੁੱਲ ਇਹਦਾ ਕਰੀਏ ਇੱਕ ਪਚਵੰਜਾ ਸੱਠ ਤੇ ਤੀਹ ਚੋਂ ਵੀਰ ਜੀ ਇੱਕ ਤੀਹ ਚੋਂ ਮਾਨਤਾਨ ਕਰ ਦਾਂਗੇ।
ਇੱਕ ਤੀਹ ਚੋਂ
ਹਾਂਜੀ ਹਾਂਜੀ, ਇੱਕ ਤੀਹ ਚੋਂ ਮਾਨਤਾਨ ਕਰ ਦਾਂਗੇ।
ਲੈਸ ਕਰਕੇ ਝੰਡੇ ਵੀਰ, ਹਾਂ ਨਾ ਜੀ ਗੱਲ ਕਰੀਏ, ਇੱਕੋ ਗੱਲ ਕਰੀਏ, ਕੋਈ ਇੱਕ ਤੀਹ ਨਹੀਂ ਤੇ ਨਾ ਹੀ ਇੱਕ ਪੰਜਾਹ ਹੀ, ਕੋਈ ਜਾਇਜ਼ ਜੀ ਗੱਲ ਕਰੇ ਸੂਤਰ ਜਿਹਾ ਕਰਕੇ।
ਲੈ ਹਾਂ ਇੱਕ ਪੱਚੀ ਦੀ ਦੇ ਦਈਏ ਵੀਰ ਜੀ ਫਿਰ।
ਇੱਕ ਪੰਜੀ ਦੀ।
ਹਾਂਜੀ ਹਾਂਜੀ। ਵੈੜ ਤੇ ਵੀਰ ਜੀ ਵੱਛੀ ਜੇ ਗਿਣੀਏ ਨਾ, ਮੰਨ ਲਓ ਪਿਓਰ ਦੂਜਾ ਸੂਆ ਵੀਰ ਜੀ ਵੱਛੀ, ਇਸ ਗੱਲ ਦੀ ਆਪਣੀ ਗਰੰਟੀ ਆ।
ਹਾਂ ਹੂੰ
ਮੂੰਹ ਪੱਟ ਕੇ ਕੋਈ ਵੇਖ ਲੇ ਵੀਰ ਜੀ, ਅਜੇ ਕੰਨੀਆਂ ਬਰਾਬਰ ਜਿਹੜੀਆਂ ਮੰਨ ਲਾ ਇਹ ਗੱਲ ਹੈਗੀ ਆ ਨਾ, ਕੰਨੀਆਂ ਬਰਾਬਰ ਦਹੀਂ ਕਰਨ ਕਰਮਾਂ ਵਾਲੀ।
ਹੂੰ ਹੂੰ ਲਓ ਵੀ ਹਾਂਜੀ
ਹਾਂਜੀ, ਫਿਰ ਥਾਣ ਤੇ ਬਿਊਟੀ ਤੇ ਵੀਰ ਜੀ ਮੰਨ ਲਓ ਇਹ ਸੀਲਿੰਗਾਂ ਵੀਰ ਜੀ ਕਰਮਾਂ ਵਾਲੀਆਂ ਤੁਹਾਨੂੰ ਪਤਾ ਕਹੇ ਤੇ ਆਹ ਜਿਹੜੇ ਚੱਡੇ ਤੁਹਾਨੂੰ ਪਤਾ ਇਹ ਕਿਤੇ ਦਵਾ ਦਵ ਥੋੜਾ ਮਿਲਦੇ ਆ।
ਆ ਚੰਗੀ ਆ ਬੱਚੀ ਪਿੱਛੇ ਨੂੰ, ਬਹੁਤ ਖੂਬਸੂਰਤ।
ਹਾਂਜੀ ਹਾਂਜੀ ਜੀ ਹਾਂਜੀ ਹਾਂਜੀ ਹਾਂਜੀ। ਤੇ ਹਾਂ ਬਹੁਤ ਖੂਬਸੂਰਤ।
ਇੱਧਰ ਸੈਕਿੰਡ ਨੰਬਰ ਤੇ ਵੀਰ ਝੰਡੇ ਆਪਣੇ ਆਹ ਵੱਛੀ ਬਾਰੇ ਵੀ ਦੱਸ ਦਈਏ।
ਇਹ ਵੀਰ ਜੀ ਪਹਿਲਣ ਵੱਛੀ ਸੂਈ ਆ।
ਹਾਂਜੀ
ਹਾਂਜੀ ਹਾਂਜੀ, ਬਹੁਤ ਸੀਲ ਸਲਾਗਾ ਵੀਰ ਜੀ ਵੱਛੀ ਏ।
ਠੀਕ ਆ ਜੀ।
ਇਹਨੂੰ ਅੱਜ ਚਾਰ ਪੰਜ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਪੰਜ ਚਾਰ ਦਿਨ ਹੋ ਗਏ ਸੂਈ ਨੂੰ, ਤੇ ਬੱਚਾ ਮਗਰ ਤੇ ਕੀ ਆ ਗਿਆ?
ਹਾਂਜੀ ਹਾਂਜੀ, ਸੀ ਵੱਛੀ ਆ ਵੀਰ ਜੀ।
ਵੱਛੀ ਆ।
ਹਾਂਜੀ ਹਾਂਜੀ।
ਅੱਛਾ ਅੱਛਾ ਵੀਰ, ਕਿੰਨੇ ਕੁ ਦੁੱਧ ਤੇ ਆ ਗਈ ਬੋਲੇ ਤੋਂ ਬਾਹਰ?
ਤੇ ਇਹ ਵੀਰ ਜੀ ਹੁਣ ਇਹਦੇ ਕੋਲੇ ਦੁੱਧ ਹੈਗਾ ਜੇ ਗਿਆਰਾਂ ਬਾਰਾਂ ਕਿਲੋ, ਦਸਾਂ ਤੋਂ ਬਾਹਰ ਹੀ ਆ।
ਦਸਾਂ ਕਿਲੋਆਂ ਤੋਂ ਬਾਹਰ ਹੀ ਕੰਮ ਆ।
ਹਾਂਜੀ ਹਾਂਜੀ, ਦਸਾਂ ਤੋਂ ਬਾਹਰ ਹੀ ਆ, ਸੀਲ ਸਾਲ ਪੂਰੀ ਆ ਕਰਮਾਂ ਵਾਲੀ ਆ। ਵੇਖੋ ਭਾਵੇਂ ਇਦਾਂ ਹੀ ਬਹਿ ਜਾਓ, ਕੋਈ ਕਿਤੇ ਕਰਮਾਂ ਵਾਲੀ ਲੱਤ ਨਹੀਂ ਲਾਉਂਦੀ।
ਲਓ ਜੀ, ਲਓ ਵੀਰੇ, ਖੋਲ ਕੇ ਨਾਲ ਦੀ ਨਾਲ ਦਿਖਾ ਦਈਏ।
ਹਾਂ ਹਾਂਜੀ
ਦਸ ਕਿਲੋ ਤੋਂ ਦੋਸਤੋ ਬਾਹਰ ਦੁੱਧ ਆ, ਤੇ ਦੂਜੇ ਕੇ ਸੂਵੇ ਬੱਚੀ ਮਗਰ ਆ, ਬੱਚਾ ਹੈਗਾ, ਠੀਕ ਆ ਜੀ, ਬੱਚੀ ਆ ਮਗਰ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਥਣ ਤੁਹਾਨੂੰ ਵੈਸੇ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓਂ ਦਿਖਾ ਦਈਏ, ਹੱਥੀ ਮੁੱਠੀ ਵਾਲਾ ਥਣ ਆ।
ਹਾਂਜੀ।
ਤੇ ਦਸ ਕਿਲੋ ਆ ਨੈਟ ਤੋਂ ਨੈਟ ਜਿਹੜਾ ਵੀਰ ਝੰਡੇ।
ਨੈਟ ਨੇ ਹਾਂਜੀ ਵੀਰ ਜੀ ਦਸ ਕਿਲੋ ਦੀ ਫੁੱਲ ਗਰੰਟੀ ਆ। ਇਦਾਂ ਹੀ ਭਾਵੇਂ ਕੋਈ ਮੰਨ ਲਓ ਕੋਈ ਜਦੋਂ ਥੱਲੇ ਬਹਿ ਜਾਈਏ ਨਾ ਮੰਨ ਲਓ ਕਰਮਾਂ ਵਾਲੀ ਦੇ, ਕਿਤੇ ਕਦੇ ਮਾਸਾ ਕਰਮਾਂ ਵਾਲੀ ਨਹੀਂ ਤੇ ਪਹਿਲਣਾ ਕਦੇ ਔਲ ਕਰਦੀਆਂ ਇਹਨੂੰ, ਕਦੇ ਪਤਾ ਹੀ ਨਹੀਂ ਵੀ ਮੈਨੂੰ ਕੋਈ ਥੱਲੇ ਬੈਠਾ।
ਠੀਕ ਆ। ਆ
ਹਾਂਜੀ ਤੇ ਹਾਂਜੀ ਹੂੰ
ਲਓ ਜੀ, ਠੀਕ ਆ ਜੀ। ਸੋ ਦਰਮਿਆਨੀ ਜੀ ਹਾਈਟ ਆ ਤੇ ਬਾਕੀ ਰੇਟ ਪੜਪਾ ਵੀ ਬਿਲਕੁਲ ਜਾਇਜ਼, ਛੋਟੇ ਜਿਹੇ ਮੁੱਲ ਤੇ ਤੁਹਾਨੂੰ ਇਹ ਦੋਸਤੋ ਵੱਛੀ ਮਿਲ ਜੂਗੀ।
ਹਾਂ ਹਾਂਜੀ
ਤੇ ਰੰਗ ਬਲੈਕ ਆ, ਥੋੜੇ ਜਿਹੇ ਸਿੰਗ ਦੋ ਤੋਂ ਤਿੰਨ ਇੰਚ ਜਿਹੜੇ ਸਿੰਗ ਤੁਹਾਨੂੰ ਦਿਖਾਈ ਦੇਣਗੇ ਮੱਥੇ ਤੇ।
ਹੂੰ
ਤੇ ਬਾਕੀ ਹੈ ਮਤਲਬ ਕਿ ਮਿਲਣ ਮੁਲਣ ਦੇ ਵਿੱਚ ਠੰਡੀ ਆ।
ਮੈਂ ਠੰਡੀ ਵੀਰ ਜੀ, ਐ ਠੰਡੀ ਚਵਾ ਵੀ ਮਈਆਂ ਵਾਲਾ ਵਾ ਵੀਰ ਜੀ ਲੱਗਾ।
ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ। ਤੇ ਹਾਂ ਉਦਾਂ ਚਲੋ ਕੈਮਰੇ ਕੋਲ ਵੱਛੀ ਤੇ ਲੈ ਜਾ, ਵੱਛੀ ਤੇ ਲੈ ਜਾ, ਲੈ ਜਾ ਵੱਛੀ ਤੇ ਲੈ ਜਾ, ਵੱਛੀ ਵਿਖਾ ਦਈਏ ਨਾਲੇ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਤੋਰ ਲਓ ਤੋਰ ਲਓ, ਕੋਈ ਗੱਲ ਨੀ, ਤੋਰ ਲਓ। ਹਾਂ ਲਓ ਦੋਸਤੋ, ਦਸ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਸੂਈ ਵੈਸੇ ਤਾਜੀ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ। ਆਹ ਵੱਛੀ ਜੇ ਵੀਰ ਜੀ, ਹਾਂਜੀ ਢਿੱਲਾ ਵਾ ਵੀਰ ਜੀ ਬੱਚਾ।
ਆਹ ਬੱਚਾ ਜੇ, ਬੱਚਾ ਥੋੜਾ ਢਿੱਲਾ ਹੀ ਹੈ ਨਾ, ਹਨਾ?
ਹਾਂਜੀ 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 ਹਾਂਜੀ।
ਹਾਂ, ਐਂਡ ਤੇ ਹੀ ਆ ਬੱਚਾ, ਵੈਸੇ ਢਿੱਲਾ ਹੀ ਹੈ ਹਨਾ।
ਹਾਂ ਬਾਕੀ ਚਲੋ ਵੀਰ ਜੀ ਇਹ ਹੁਣ ਕਿਸਮਤ ਤੇਰੀ ਕਰਮਾਂ ਵਾਲੀ ਦੀ ਕਿ ਨਹੀਂ।
ਹਾਂ, ਬਾਕੀ ਜੇ ਹਾਂ
ਬਾਕੀ ਇਹ ਆ ਵੀ ਤੁਹਾਨੂੰ ਪਤਾ ਠੰਡ ਠੁੰਡ ਲੱਗ ਜਾਂਦੀ ਆ, ਬਥੇਰੇ ਦੇਖਭਾਲ ਕਰੀਦੀ ਆ ਪਰ।
ਚਲੋ ਇਹ ਨਹੀਂ ਪਤਾ ਲੱਗਦਾ ਹੈਗਾ।
ਹਾਂਜੀ ਹਾਂਜੀ, ਇਹ ਨਹੀਂ ਕੋਈ ਪਤਾ ਲੱਗਾ।
ਠੀਕ ਆ ਫਿਰ, ਠੀਕ ਆ, ਤੋਰ ਲਓ ਤੋਰ ਲਓ।
ਹਾਂਜੀ ਲੈ ਜਾ ਲੈ ਜਾ ਲੈ ਜਾ। ਹਾਂ ਤੇ ਬਾਕੀ ਸੀਲ ਸਲਾਗਾ ਵੀਰ ਜੀ, ਕੋਈ ਚੱਕਰ ਨਹੀਂ ਹੈ।
ਹਾਂ।
ਹਾਂਜੀ ਹਾਂਜੀ।
ਲਓ ਜੀ, ਆਹ ਵੱਛੀ ਜੀ, ਠੀਕ ਆ ਜੀ, ਦੁੱਧ ਦੀ ਥਾਂ ਦੁੱਧ ਤੁਹਾਨੂੰ ਦੱਸ ਦਿੱਤਾ, ਦੂਜਾ ਸੂਆ।
ਹਾਂ।
ਸੋ ਬੱਚਾ ਨਾਲ ਤੁਹਾਨੂੰ ਦਿਖਾ ਦਿੱਤਾ, ਉੱਥੋਂ ਐਸਟੀਮੇਟ ਲਾ ਲਿਓ ਜੀ ਵੀ ਸਮਾਂ ਹਫਤਾ ਛੇ ਸੱਤਾਂ ਦਿਨਾਂ ਦੇ ਹੇਠ ਫੇਰ ਜਿਹੜਾ ਸਮਾਂ ਹੋਇਆ।
ਹਾਂ ਇਹਨਾਂ ਕਿ ਵੀ ਹਫਤੇ ਅੰਦਰ ਹੀ ਆ ਜੀ। ਹਾਂਜੀ।
ਠੀਕ ਆ, ਇਹ ਵੀਰ ਝੰਡੇ ਬੋਲ ਗਿਆ ਕਿੰਨੇ ਦੀ ਦੇ ਦਾਂਗੇ ਅੱਜ ਆਪਣੇ ਕੋਲ?
ਇਹ ਵੀਰ ਜੀ ਮੁੱਲ ਭਾਵੇਂ ਦਾ ਕਰ ਲਈਏ ਆਪਾਂ ਪੈਂਤੀ ਤੇ ਭਾਵੇਂ ਛੱਤੀ, ਇਹ ਹਾਂ ਨਾ ਵੀਰ ਜੀ ਆਪਾਂ ਬੱਤੀ ਹਜ਼ਾਰ ਦੀ ਵੱਛੀ ਦੇ ਦਈਏ।
ਆ ਬੱਤੀ ਦੀ।
ਹਾਂਜੀ, ਬੱਤੀ ਦੀ ਦੇ ਦਈਏ।
ਠੀਕ ਆ ਜੀ।
ਹਾਂਜੀ ਹਾਂਜੀ। ਵੱਛੀ ਬਹੁਤ ਵੀਰ ਜੀ ਸੀਲ ਸਲਾਗਾ, ਬਾਕੀ ਕਰਮਾਂ ਵਾਲੀ ਚਲੋ ਵੱਛੀ ਤੁਹਾਨੂੰ ਪਤਾ ਮਗਰ ਆ, ਕੋਈ ਗੱਲ ਨਹੀਂ, ਬੱਚਾ ਪ੍ਰੂਫ ਪੱਕਾ ਹੈਗਾ ਵੀਰ ਜੀ।
ਹਾਂ
ਬੱਚੇ ਤੁਹਾਨੂੰ ਪਤਾ ਅੱਜ ਕੱਲ ਵੀਰ ਜੀ ਹੋ ਹੀ ਜਾਂਦੇ।
ਹਾਂ ਬੱਤੀ ਦੀ।
ਹਾਂਜੀ ਹਾਂਜੀ। ਹਾਂਜੀ, ਬੱਤੀ ਦੀ ਵੀਰ ਜੀ।
ਲਓ ਵੀ ਬੱਤੀ ਹਜ਼ਾਰ ਦੀ ਵੀਰ ਝੰਡਾ ਦਾ ਵੀ ਦੇ ਦਿਆਂਗੇ, ਠੀਕ ਆ ਜੀ।
ਹਾਂ ਹਾਂ
ਤੇ ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਕੋਈ ਦਿੱਕਤ ਨਹੀਂ, ਮੇਰਾ ਭਰਾ ਜਿੱਦਾਂ ਮਰਜ਼ੀ ਚੋ ਕੇ ਦੇਖੋ।
ਹਾਂ। ਕੋਈ ਠੰਡੀ ਮਿੱਠੀ ਵੀਰ ਜੀ ਐ ਪੂਰੀ ਆ, ਕੋਈ ਨਹੀਂ। ਇਹ ਕਈ ਵਾਰੀ ਹੁੰਦਾ ਵੀ ਮੰਨ ਲਓ ਡੰਗਰ ਮੰਨ ਲਓ ਮਾੜਾ ਮੋੜ ਸਿੰਘ ਆ ਤੇ ਮਾਰਦੀ ਕਰਦਾ ਵਾ, ਉਹ ਨਹੀਂ ਕੋਈ ਵੀ ਗੱਲ ਹੈਗੀ।
ਹਾਂ, ਥੋੜਾ ਬਹੁਤਾ ਬੰਗਾ ਬੁੰਗਾ ਪਾ ਪਾ ਲੈਂਦੀ ਹੈ।
ਹਾਂਜੀ। ਹਾਂ ਹਾਂਜੀ, ਵੰਗਾ ਪਾ ਕੇ ਚੋਈ ਦੀ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ। ਹਾਂ।
ਇੱਧਰ ਝੰਡੇ ਇੱਕ ਆਪਣੇ ਕੋਲ ਮੱਝ ਤੋਕੜ ਗੱਭਣ ਨਾਗਾ ਖੜੀ ਆ, ਤੇ ਇਹਦਾ ਕੀ ਵੇਰਵਾ, ਦੁੱਧ ਦੱਸਦੀ ਹੈ ਕਿੰਨਾ ਕੁ ਹੈਗਾ ਇਹਦੇ ਥੱਲੇ ਹੁਣ?
ਇਹ ਤੋਕੜ ਗੱਭਣਾ ਵੀਰ ਜੀ। ਵੀਰ ਜੀ ਇਹਦੇ ਇਹਦੇ ਕੋਲੇ ਦੁੱਧ ਪੰਜ ਕਿਲੋ ਆ, ਚਾਰ ਦੀ ਵੀਰ ਜੀ ਗਰੰਟੀ ਹੋਊਗੀ ਫੁੱਲ।
ਚਾਰ ਕਿਲੋ ਦੀ ਗਰੰਟੀ ਆ।
ਹਾਂਜੀ, ਚੌਂ ਮਹੀਨਿਆਂ ਦੀ ਆ, ਪੰਦਰਾਂ ਤਰੀਕ ਨੂੰ ਕੋਈ ਵੀਰ ਮੇਰਾ ਨੋਟ ਕਰ ਲੇ, ਚਾਰ ਮਹੀਨੇ ਹੋ ਜਾਣੇ ਜਿਹੜੀ ਪੰਦਰਾਂ ਤਰੀਕ ਹੋਣਾ ਜਿਹੜੀ ਆ।
ਆ ਜਿਹੜੀ ਪੰਦਰਾਂ ਦਸੰਬਰ ਨੂੰ।
ਹਾਂਜੀ ਹਾਂਜੀ। ਤੇ ਬਾਕੀ ਕੱਦ ਕਾਠੇ ਵਾਲੀ ਜੇ ਮੈਂ ਵੇਖੋ ਵੀਰ ਜੀ ਫੁੱਲ।
ਲਓ ਦੋਸਤੋ, ਪੰਦਰਾਂ ਦਸੰਬਰ ਨੂੰ ਜਿਹੜੇ ਚਾਰ ਮਹੀਨੇ ਪੂਰੇ ਹੋ ਜਾਣੇ ਆ ਗੱਭਣ, ਬਿਲਕੁਲ ਗੱਭਣ ਦੇ, ਤੇ ਚਾਰ ਕਿਲੋ ਦੁੱਧ ਵੀ ਹੈਗਾ ਹਨਾ।
ਹਾਂਜੀ ਹਾਂਜੀ, ਆ ਵੇਖੋ। ਹਾਂ ਹਾਂਜੀ ਹਾਂਜੀ। ਮਿੱਠੀ ਵੀਰ ਜੀ ਬੜੀ ਆ।
ਹਾਂ,
ਜੇ ਮੰਨ ਲਓ ਕਹੇ ਵੇਲੇ ਚਲੋ ਟੀਕਾ ਵੀ ਲੱਗਦਾ ਵਾ ਨਾ, ਤੇ ਕਿਤੇ ਲੱਤ ਨਹੀਂ ਕਰਮਾਂ ਵਾਲੀ, ਉਸ ਗੱਲ ਦੀ ਆਪਣੀ ਗਰੰਟੀ ਹੋਊਗੀ, ਲੱਤ ਨਾ ਕਿਤੇ ਕਰਮਾਂ ਵਾਲੀ ਵੇਖੋ ਮਾਰੂਗੀ।
ਹੂੰ ਹੂੰ ਠੀਕ ਆ ਜੀ। ਲਓ ਦੋਸਤੋ, ਕੱਦ ਵੱਡਾ, ਥੋੜਾ ਜਿਹਾ ਨਰਮ ਉੱਪਰੋਂ ਆਪਾਂ ਕਹਿ ਦਈਏ ਵੀ ਕਹਿੰਦੇ ਨਾਰਮਲ ਨਰਮ ਸੇਵਾ ਦੇ ਵਿੱਚੋਂ ਪਸ਼ੂ ਆ ਜਾਂਦੇ ਆ, ਥੋੜੀ ਜਿਹੀ ਉੱਪਰੋਂ ਲਿੱਸੇਪਣ ਦੇ ਵਿੱਚ ਆ, ਕੱਦ ਵੱਡਾ, ਕੱਦ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ ਵੀ ਦੂਰੋਂ ਨੇੜਿਓਂ ਕੋਈ ਭਰਾ ਆਉਂਦਾ, ਕੋਈ ਸਾਂਭ ਸੰਭਾਲ ਚੰਗੀ ਕਰ ਲੇ, ਤੇ ਕੱਦ ਵੱਡਾ, ਜਿੰਨੀ ਕੁ ਭਰ ਗਈ ਕਰਮਾਂ ਦੀ ਇਹਨੇ ਦੂਣੀ ਜਾਪਣਾ।
ਹਾਂਜੀ ਹਾਂਜੀ ਹਾਂਜੀ। ਫਿਰ ਵੀਰ ਜੀ ਹੈ ਵੀ ਇੱਕ ਰੰਗ ਕਾਲੀ ਜੇ ਕਰਮਾਂ ਵਾਲੀ, ਸਿਰ ਵੀ ਮੂੰਹ ਵੀ ਦੀ ਵੀ ਐ ਸੋਹਣੀ, ਦੰਦ ਖੁਰ ਦੀ ਵੀਰ ਜੀ।
ਤੇ
ਦੂਜਾ ਚਲੋ ਉਹਨਾਂ ਨੇ ਤੇ ਆਪਾਂ ਨੂੰ ਇਹੋ ਗੱਲ ਕਹੀ ਵੀਰ ਜੀ, ਇਹ ਮੰਨ ਲਓ ਵੀ ਦੂਜੇ ਸੂਏ ਲਈ ਚਲੋ ਤਿਆਰ, ਤੀਜਾ ਵੀ ਹੋ ਸਕਦਾ, ਕੋਈ ਵੀਰ ਭਰਾ ਨਰਕ ਪਰਖ ਕਰੇ ਆਪਣੀ ਕਿ ਨਹੀਂ, ਆਪਾਂ ਤੇ ਇਹੋ ਮੰਨਿਆ ਵੀ ਤੀਜਾ ਹੋਊਗਾ।
ਹਾਂ ਹਾਂ ਲਓ ਸੂਬਿਆਂ ਦੇ ਵਿੱਚ ਤਾਂ ਵੀਰ ਝੰਡੇ ਅਗਲਾ ਆਪਦੀ ਸਮਝ ਵੇਖ ਕੇ ਕੋਈ ਦਾਅਵਾ ਤਾਂ ਨਹੀਂ, ਆਪਾਂ ਕੋਈ ਵੀਰ ਆਪਾਂ ਕਹਦੇ ਸਟਾਂਪ ਤੇ ਲਿਖ ਕੇ ਦੇ ਦਾਂਗੇ ਜੀ ਵਾਕਿਆ ਦੂਜੇ ਹੀ ਆ, ਆਪਦਾ ਕੋਈ ਤੀਜਾ ਮੰਨ ਲੇ।
ਹਾਂਜੀ ਹਾਂਜੀ। ਬਸ ਬਸ। ਹਾਂਜੀ। ਨਾਲੇ ਕਿਹੜਾ ਵੀਰ ਜੀ ਆਪਾਂ ਆਪਾਂ ਕਿਹੜੀ ਵੀਰ ਜੀ, ਨਾਲੇ ਤੁਹਾਨੂੰ ਪਤਾ ਘਰੇ ਸਵਾਈ ਆ ਕਿ ਨਹੀਂ, ਤੇ ਬਾਕੀ ਹੈ ਨਵੀਂ ਆ ਕਰਮਾਂ ਵਾਲੀ, ਇੰਨਾ ਵਾ ਵੀ ਜਰਾ ਭੁੱਖ ਦੀ ਮਰੀ ਆ, ਖਾਂਦੀ ਪੀਂਦੀ ਸੋਹਣਾ ਚਵਾ ਵੀਰ ਜੀ ਪੂਰਾ ਵਧੀਆ ਹੋਊਗਾ।
ਸਹੀ ਆ। ਹਾਂ
ਵੇਖ ਲਓ ਆਰਡਰ ਕਿੱਥੇ ਕਰਮਾਂ ਵਾਲੀ ਦਾ ਹੋਣੀ ਤੋਕੜ ਦਾ ਹੀ।
ਹਾਂ
ਠੀਕ ਹੈ ਨਾ ਗੱਲ? ਚੌਂ ਮਹੀਨਿਆਂ 'ਚ ਗੱਭਣ ਚੈੱਕ ਪਾਸ ਵੀਰ ਜੀ, ਆਪਣੇ ਕੋਲੇ ਵੀਡੀਓ ਬਣੀ ਆ, ਕੋਈ ਆਪਣਾ ਵੀਰ ਭਰਾ ਜੇ ਕਿਸੇ ਨੂੰ ਨਹੀਂ ਤੇ ਆਪਦਾ ਡਾਕਟਰ ਨਾਲ ਲਾਇਆ।
ਅੱਛਾ ਜੀ, ਠੀਕ ਹੈ, ਬਸ ਤੁਸੀਂ ਚੈੱਕ ਕਰਵਾਈ ਆ।
ਹਾਂਜੀ ਹਾਂਜੀ ਹਾਂਜੀ। ਆਪਾਂ ਵੀਰ ਜੀ ਕਰਵਾਈ ਆ, ਆਪਾਂ ਫੁੱਲ ਇਹ ਗੱਲ ਹੈਗੀ ਆ, ਆਪਣੀ ਫੁੱਲ ਗਰੰਟੀ ਆ, ਚੈੱਕ ਕਰਵਾ ਕੇ।
ਠੀਕ ਆ। ਤੇ ਅੱਛਾ ਵੀਰ ਝੰਡੇ, ਚਾਰ ਕੁ ਮਹੀਨਿਆਂ ਦੀ ਚਲੋ ਗੱਭਣ ਆ, ਪੰਦਰਾਂ ਦਸੰਬਰ ਨੂੰ ਪੂਰੇ ਹੋ ਜਾਣੇ ਆ, ਤੇ ਚਾਰ ਹੀ ਕਿਲੋ ਦੁੱਧ ਦਵਾਂਗੇ।
ਹਾਂ ਹਾਂਜੀ ਹਾਂਜੀ।
ਕਿੰਨੇ ਦੀ, ਮੁੱਲ ਕੀ ਕਰਦੇ ਆ?
ਮੁੱਲ ਵੀਰ ਜੀ ਇਹਦਾ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਦੇ ਦਈਏ।
ਬਵੰਜਾ ਦੀ।
ਹਾਂਜੀ, ਬਵੰਜਾ ਦੀ ਵੀਰ ਜੀ ਦੇ ਦਈਏ। ਮੈਂ ਵੇਖ ਲਓ, ਵੇਖ ਲਓ ਰੰਗ, ਅੱਖਾਂ ਉੱਖਾਂ ਵੇਖੋ ਐ ਕਾਲੀਆਂ, ਬਿਊਟੀ ਪੂਰੀ ਮੈਂ ਦੀ ਆ।
ਹੂੰ ਹਾਂ, ਗੱਲ ਹੈ ਵੀ ਥੋੜਾ ਸਾਂਭੀ ਸੂੰਬੀ ਨਹੀਂ ਕਿਸੇ ਭਰਾ ਨੇ।
ਹਾਂਜੀ ਉੱਥੇ ਜੇ ਸਾਂਭੀ ਸੁੰਭੀ ਜੇ ਵੀਰ ਜੀ ਸਾਂਭੀ ਹੁੰਦੀ ਫਿਰ ਮੈਂ ਤੁਹਾਨੂੰ ਪਤਾ ਪੈਂਹਠ ਸੱਤਰ ਦੀ, ਠੀਕ ਹੈ ਨਾ ਗੱਲ ਜਿੱਦੀ।
ਹਾਂ, ਉਹ ਸਾਂਭ ਦਾ ਮੁੱਲ ਪੈਣਾ ਪੈਣਾ।
ਹਾਂਜੀ, ਸਾਂਭ ਦਾ ਮੁੱਲ ਪੈਣਾ ਪੈਣਾ ਵਾ। ਤੇ ਇਹੋ ਜੇ ਇਹਨੂੰ ਕੋਈ ਉਹ ਤੁਹਾਨੂੰ ਦੱਸਣ ਦਿਆਂ ਵਾ ਵੀ ਪੰਜ ਸੱਤ ਖਵਾਊਗਾ ਤੇ ਇਹ ਤੁਹਾਨੂੰ ਪਤਾ ਇਹਨੇ ਕਰਮਾਂ ਵਾਲੀ ਨੇ ਬਣ ਜਾਣਾ।
ਬਿਲਕੁਲ
ਹਾਂਜੀ, ਮੈਂ ਬਣੀ ਨਾਲੇ ਇਹਨੇ ਦੁੱਧ ਦੇਈ ਜਾਣਾ, ਫੇਰ ਤੁਹਾਨੂੰ ਪਤਾ ਨਾਲੇ ਸੂਣਾ ਵੀਰ ਜੀ ਬੜੇ ਇਹਨੇ ਟਿਕਾਣੇ ਆ।
ਠੀਕ ਆ।
ਹਾਂਜੀ, ਉਦੋਂ ਮੰਨ ਲਓ ਇਹ ਕੋਈ ਐਫ ਡੀ ਜਿਹੜੀ ਮੰਨ ਲਓ ਕਿ ਨਹੀਂ ਇੰਨੇ ਚਿਰ ਚ ਛੇ ਮਹੀਨਿਆਂ ਚ ਨਹੀਂ ਕੋਈ ਡਬਲ ਹੁੰਦੀ, ਤੇ ਇਹਨੇ ਡਬਲ ਤੋਂ ਵੀ ਕਰਮਾਂ ਵਾਲੀ ਨੇ ਵੱਧ ਜਾਣਾ ਵਾ।
ਆ ਬਿਲਕੁਲ ਬਿਲਕੁਲ। ਲਓ ਵੀ ਤੋਕੜ ਗੱਭਣ ਨਾਗ ਜਿਹੜਾ ਆਪਾਂ ਤੁਹਾਨੂੰ ਦਿਖਾਤਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂ ਹਾਂਜੀ
ਤੇ ਮੁੱਲ ਝੰਡੇ ਨੇ ਦੱਸ ਹੀ ਦਿੱਤਾ ਵੀ ਜਿੱਥੋਂ ਤੱਕ ਲੈ ਦੇ ਕਰਨਾ।
ਹਾਂਜੀ ਹਾਂ
ਤੇ ਬਾਕੀ ਮੇਰਾ ਭਰਾ ਵਿੱਚੋਂ ਕੋਈ ਮੌਕੇ ਤੇ ਗੁੰਜਾਇਸ਼ ਹੋਈ ਤੇ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ
ਤੇ ਬਵੰਜਾ ਕਹਤਾ ਬਵੰਜਾ ਜੀ,
ਹਾਂਜੀ ਬਵੰਜਾ ਦੀ ਵੀਰ ਜੀ ਦੇ ਦਾਂਗੇ। ਹਾਂ ਨਾ ਹਾਂਜੀ ਹਾਂਜੀ
ਠੀਕ ਆ। ਇੱਧਰ ਝੰਡੇ ਵੀਰ ਆਪਣੇ ਕੋਲ ਨੈਕਸਟ ਇੱਧਰ ਜਿਹੜੀ ਆ ਬੱਚੀ ਸੂਈ ਹੈ ਤਾਜੀ ਆ,
ਹਾਂਜੀ ਵੀਰ ਜੀ ਤਾਜ਼ੀ ਸੂਈ ਆ ਇਹ ਇਹ ਵੀਰ ਜੀ ਇਹਨੂੰ ਅੱਜ ਦੂਜਾ ਦੂਜਾ ਦਿਨ ਆ, ਵੇਖ ਲਓ ਨਾੜੂ ਨਾਲ ਆ ਬੱਚੀ ਦਾ।
ਠੀਕ ਆ। ਸਮਾਂ ਕਿੰਨਾ ਕੁ ਹੋ ਗਿਆ ਇਹਨੂੰ? ਦੂਜਾ ਦਿਨ ਨਾੜੂ ਨਾਲ ਬੱਚੇ ਦੇ ਬੱਚਾ ਬੱਚੀ ਬੱਚੀ ਹੈ ਮਗਰ।
ਹਾਂਜੀ ਆ ਹਾਂਜੀ ਆ ਵੱਛੀ ਵੀਰ ਜੀ, ਵੱਛੀ ਬਹੁਤ ਵਧੀਆ। ਹਾਂਜੀ, ਬਹੁਤ ਸੀਮਨ ਚੰਗੀ ਇਹਦੀ ਆ ਵੀਰ ਜੀ, ਉਹਨਾਂ ਮੈਨੂੰ ਦੱਸਿਆ ਵੀ ਆ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਇਹ ਆਪ ਆ।
ਹਾਂ ਹਾਂ ਅੱਛਾ ਜੀ,
ਤੇ ਆ ਜਿਹੜਾ ਉਹਨਾਂ ਨੇ ਸੀਮਨ ਭਰਾਇਆ ਵੀਰ ਜੀ, ਮੇਰੇ ਤੋਂ ਡਿਟੇਲ ਹੈਗੀ ਆ, ਕੋਈ ਗੱਲ ਨਹੀਂ, ਜੇ ਕੋਈ ਵੀਰ ਨੇ ਲੈਣੀ ਹੋਵੇ ਲੈ ਲੇ ਰਿਕਾਰਡ ਮੇਰੇ ਤੋਂ।
ਠੀਕ ਆ। ਮਗਰ ਵੱਛੀ ਦੀ ਡਿਟੇਲ ਹੈਗੀ ਆ।
ਹਾਂਜੀ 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 ਹੈਗੀ ਆ। ਹਾਂਜੀ
ਲਓ ਦੋਸਤੋ, ਪੰਜਾਂ ਚੌਂਕ ਦਿਨਾਂ ਦਾ ਸਮਾਂ ਤਕਰੀਬਨ ਨਾੜੂ ਨਾਲ ਬੱਚੇ ਦਾ ਤੁਹਾਨੂੰ ਦਿਖਾਈ ਦੇ ਰਿਹਾ।
ਹਾਂਜੀ
ਵੱਛੀ ਮਗਰ, ਕੱਦ ਵੱਡਾ ਬੈਠਦਾ। ਹੁਣ ਝੰਡੇ ਵੀਰ ਕੋਈ ਕੱਚਾ ਬੋਲਾ ਕਿੰਨਾ ਕੁ ਹੋਊਗਾ ਵੈਸੇ ਹੁਣ?
ਵੀਰ ਜੀ ਇਹਦੇ ਕੋਲੇ ਹੁਣ ਬੌਲਾ ਜਿਹੜਾ ਵਾ ਵੀਰ ਜੀ ਇਸ ਟਾਈਮ ਤੁਹਾਨੂੰ ਮੈਂ ਦੱਸਾਂ ਵੀ ਵੀਰ ਜੀ ਚੌਦਾਂ ਕਿਲੋ ਬੌਲਾ ਹੈਗਾ ਪੱਕਾ।
ਐਨ ਚੌਦਾਂ ਕਿਲੋ।
ਹਾਂਜੀ ਹਾਂਜੀ ਚੌਦਾਂ ਕਿਲੋ ਬੌਲਾ ਪੱਕਾ ਹੈਗਾ ਵੀਰ ਜੀ।
ਹੂੰ
ਤੇ ਬਾਕੀ ਆ ਵੇਖੋ ਐ ਵੇਖਣ ਨੂੰ ਚਲੋ ਲੱਗਦਾ ਚਵਾਈ ਵੀਰ ਜੀ, ਮੰਨ ਲਓ ਇਹ ਗੱਲ ਹੈਗੀ ਆ ਸੌ ਚੋਂ ਸੌ ਪਰਸੈਂਟ ਹੀ ਇੱਕ ਨੰਬਰ ਦੀ ਆ ਵੀ।
ਐ ਹੱਥੀ ਮੁੱਠੀ ਚ ਆ ਜਾਂਦਾ ਥਣ, ਹੈ ਪਤਲੇ ਆ ਥਣ ਵੈਸੇ।
ਹਾਂਜੀ ਹਾਂਜੀ ਮੁੱਠਾ ਪਤਲੇ ਥਾਂ ਨਾ ਵੀਰ ਜੀ ਹੈਗੇ ਆ, ਵੇਖਣ ਨੂੰ ਲੱਗਦੇ ਆ।
ਹਾਂ ਹਾਂ
ਬਾਕੀ ਇਹ ਕਹੇ ਨੂੰ ਕੋਈ ਇਹ ਗੱਲ ਕੋਈ ਵੀਰ ਭਰਾ ਕੋਈ ਆਵੇ ਚੋਵੇ, ਦੋ ਡੰਗ ਚੋ ਕੇ ਨਹੀਂ ਮੁੜ ਕੇ ਜਾਂਦਾ, ਉਸ ਗੱਲ ਦੀ ਆਪਣੀ ਗਰੰਟੀ ਆ।
ਹਾਂ ਹਾਂ
ਅਜੇ ਮੂੰਹੋਂ ਵੀ ਛੇ ਦੰਦ ਆ ਵੀਰ ਜੀ ਵੱਛੀ।
ਠੀਕ ਹੈ ਜੀ। ਲਓ ਵੀ ਠੀਕ ਆ ਜੀ, ਦੂਜਾ ਸੂਆ, ਮੂੰਹੋਂ ਦੰਦੀ ਛੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਧਰੋਂ ਤੁਹਾਨੂੰ ਆਪਾਂ ਹਾਈਟ ਕੱਦ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਆਲ ਰਾਉਂਡ ਤੋਂ ਤੁਰ ਫਿਰ ਕੇ।
ਹਾਂਜੀ ਹਾਂ
ਰੰਗ ਪ੍ਰਿੰਟ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਡੱਬੀ ਤੇ ਬਲੈਕ ਤੇ ਵਾਈਟ।
ਹਾਂ
ਬਾਕੀ ਵੀ ਝੰਡੇ ਐਨ ਬਿਲਕੁਲ ਨੈਟ ਤੋਂ ਨੈਟ ਹੈ। ਪੰਦਰਾਂ ਕਿਲੋ ਆਪਣੇ ਘਰੇ ਕੋਈ ਭਰਾ ਆਉਂਦਾ ਤੇ ਚਵਾ ਦਾਂਗੇ ਜਿਹੜਾ ਚੌਦਾਂ ਕਿਲੋ ਦੀ ਵੀ ਕਈ ਵਾਰ ਚਲੋ ਭੈਣ ਭਰਾ ਆਨਲਾਈਨ ਮੰਗਾ ਲੈਂਦਾ।
ਹਾਂ ਚੌਦਾਂ ਕਿਲੋ ਦੀ ਵੀਰ ਜੀ ਫੁੱਲ ਗਰੰਟੀ ਆ, ਜਿੱਦਾਂ ਮਰਜੀ ਦੋ ਡੰਗ ਕੋਈ ਚੋ। ਹਾਂਜੀ ਹਾਂਜੀ ਮੰਗਾਵੇ ਵੀਰ ਜੀ, ਕੋਈ ਗੱਲ ਨਹੀਂ ਆ, ਜਿੱਦਾਂ ਮਰਜੀ।
ਲਓ ਦੋਸਤੋ, ਚੌਦਾਂ ਕਿਲੋ ਦੀ ਝੰਡਾ ਦਾ ਵੀ ਪੂਰੀ ਗਰੰਟੀ ਆਪਣੀ ਹੋਊਗੀ, ਹੋਵੇ ਨਾ ਹੋਵੇ ਤਾਂ ਪੰਦਰਾਂ ਕਿਲੋ ਹੀ ਆ, ਪਰ ਚੌਦਾਂ ਦੀ ਤਸੱਲੀ ਆ।
ਹਾਂ ਹਾਂਜੀ ਹਾਂਜੀ ਬਾਕੀ ਪਹਿਲੇ ਸੂਏ ਵੀਰ ਜੀ ਇਹਨੇ ਤੇਈ ਚੌਵੀ ਕਿਲੋ ਦੁੱਧ ਚਵਾਇਆ, ਵੱਛੀ ਵੇਖੋ ਇੰਨੇ ਵਾਲੀ ਆ, ਠੀਕ ਹੈ ਨਾ ਗੱਲ।
ਆਜੋ ਲਿਓ ਵੀਰ। ਠੀਕ ਆ ਜੀ,
ਤੇ ਬਾਕੀ ਬਾਕੀ ਤੁਹਾਨੂੰ ਪਤਾ ਵਾ ਵੀ ਦੂਜਾ ਮਾਰਾ ਕੱਦ ਕਾਠੇ ਵਾਲੀ ਆ, ਵੱਛੀ ਚਵਾਊਗੀ ਦੁੱਧ ਅਜੇ ਵੀ ਜਾਊਗੀ ਵੀਰ ਜੀ।
ਠੀਕ। ਹਾਂ,
ਹਾਂਜੀ ਹਾਂਜੀ ਪੂਰੇ ਇੱਥੇ ਕਰੂਗੀ ਜਾਊਗੀ ਕਰਮਾਂ ਵਾਲੀ, ਇਹ ਨਹੀਂ ਵੀ ਨਹੀਂ। ਹਾਂਜੀ ਕੱਦ ਕਾਠ ਵੇਖੋ ਕਿੱਡਾ ਵਾ। ਹਾਂ ਹਾਂਜੀ ਹਾਂ
ਚੰਗੀ ਆ ਬੱਚੀ, ਜਿੰਨੀ ਚੰਗੀ ਆ। ਝੰਡੇ ਵੀਰੇ ਦਾ ਆਪਾਂ ਅੱਜ ਮੁੱਲ ਕਰਨਾ, ਕੀ ਕਰਦੇ ਆ ਜਾਇਜ਼ ਤੋਂ ਜਾਇਜ਼ ਦਵਾਂਗੇ ਕਿੰਨੇ ਦੀ?
ਜੈ ਤੋਂ ਵੀਰ ਜੀ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਵਾ ਤੇ ਬਾਹਠ ਹਜ਼ਾਰ ਦੀ ਦੇ ਦਈਏ।
ਹਾਂ, ਬਾਹਠ ਹਜ਼ਾਰ ਦੀ।
ਹਾਂਜੀ ਬਾਹਠ ਦੀ ਦੇ ਦਈਏ।
ਹਾਂ
ਹਾਂਜੀ ਵੱਛੀ ਪੂਰੀ ਵੀਰ ਜੀ ਵੱਡੀ ਖਬਰਦਾਰ ਆ, ਦੁੱਧ ਵੀਹ ਕਿਲੋ ਚਵਾ ਦੂਗੀ, ਮਗਰ ਵੀ ਚੰਗੇ ਸੀਮਨ ਦੀ ਵੇਖੋ ਵੱਛੀ ਵੀਰ ਜੀ।
ਹਾਂ ਲਓ ਜੀ, ਮਗਰ ਵੱਛੀ ਆ, ਠੀਕ ਆ ਜੀ।
ਹਾਂ
ਆ ਬੱਚਾ ਜੇ ਮਗਰ ਵੱਛੀ ਆ, ਚਲੋ ਚੰਗੇ ਸੀਮਨ ਦਾ ਬੱਚਾ ਮਗਰ, ਠੀਕ ਆ ਜੀ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ
ਫੀਮੇਲ ਕਾਫ ਆ। ਉਹ ਕੰਨ ਕਿਵੇਂ ਦਾ? ਕੰਨ ਜਮਾਂਦਰੂ ਆ ਕਿ ਕਿਵੇਂ ਆ?
ਇਹ ਉਦਾਂ ਹੀ ਲੱਗਦਾ ਵੀਰ ਜੀ, ਜਮਾਂਦਰੂ ਹੀ ਲੱਗਦਾ ਹੈ।
ਨਹੀਂ, ਇਹ ਜਮਾਂਦਰੂ ਵਿੱਚ ਕੰਨ ਹੈਗਾ ਕਿ ਨਹੀਂ ਹੈਗਾ?
ਹੈਗਾ ਨਹੀਂ, ਚੇਕ ਹੈਗਾ ਵਾ ਵੈਸੇ, ਉਹ ਤੋਂ ਵੇਖੋ ਕੋਈ ਵੇਖੋ ਵਾਲ ਵੂਲ ਵੀ ਆਏ, ਜਮਾਂਦਰੂ ਹੀ ਆ।
ਅੱਛਾ ਅੱਛਾ
ਆ ਮੈਂ ਹੀ ਰੱਖਿਆ ਲਈ ਨਹੀਂ, ਨਾ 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 ਖਿਆਲ ਨਹੀਂ ਕੀਤਾ ਹੈ।
ਅੱਛਾ, ਆ ਖਿਆਲ ਨਹੀਂ ਕੀਤਾ। ਮੈਂ ਅੱਗੇ ਵੇਖਣਾ ਇੱਕ ਕੰਨ ਨਹੀਂ ਹੈਗਾ, ਇੱਕ ਕੰਨ ਨਹੀਂ ਹੈਗਾ ਜਮਾਂਦਰੂ ਕਿਤੇ ਹੈ।
ਆਹੋ ਆਹੋ ਹਾਂ, ਜਮਾਂਦਰੂ ਵੇਖੋ ਕਿ ਨਹੀਂ, ਕੁਦਰਤ ਦੀਆਂ ਖੇਡਾਂ ਕਿ ਨਹੀਂ।
ਮੈਂ ਅੱਗੇ ਵੇਖਣ ਡਿਆ ਇੱਕ ਕੰਨ ਆ।
ਹਾਂ ਵੇਖ ਸ਼ੇਕ ਸ਼ੂਕ ਵਧੀਆ ਹੈਗਾ ਆਪਣਾ ਵੈਸੇ।
ਨਹੀਂ ਨਹੀਂ ਚਲੋ ਵੀ ਗੱਲ ਤਾਂ ਕੁਛ ਨਹੀਂ, ਕੋਈ ਭੈਣ ਭਰਾ ਤੇ ਆ ਗਿਆ ਆਖੇ ਵੀ ਯਾਰ ਇੱਕ ਕੰਨ ਦੇ ਦੱਸਿਆ ਨਹੀਂ, ਪਰ ਗੱਲ ਇਹ ਵੀ ਜਮਾਂਦਰੂ ਗੱਲ ਆ, ਨਾਲੋਂ ਨਾਲ ਬੱਚੇ ਦੇ।
ਬਾਕੀ ਆਹ ਵੇਖੋ ਕਿੱਡੀ ਬਿਊਟੀ ਵੱਛੀ ਦੀ, ਵੇਖੋ ਕੰਨ ਆਹ ਕੰਨ, ਹਾਂ ਜਮਾਂਦਰੂ ਜਮਾਂਦਰੂ ਹੀ ਆ। ਹਾਂਜੀ ਹਾਂਜੀ, ਨਹੀਂ ਸਹੀ ਗੱਲ, ਮੈਂ ਨਾ ਵੇਖਿਆ ਨਹੀਂ, ਤੁਸੀਂ ਵੇਖ ਲਿਆ ਭਲਾ, ਅਸੀਂ ਤਾਂ ਵੇਖਿਆ ਨਹੀਂ, ਕੱਲ ਪਰਸੋਂ ਦੀ ਸੂਈ ਆ।
ਮੈਂ ਚਲੋ ਕੋਈ ਗੱਲ ਨਹੀਂ।
ਹਾਂ,
ਅੱਗੇ ਆਪਣੇ ਕੋਲ ਵੀਰ ਝੰਡੇ ਇੱਧਰ ਆ ਗਏ ਤੇ ਇੱਕ ਅਗਲੀ ਵੈੜ ਇਹ ਤੋਕੜ ਗੱਭਣ ਹੈ।
ਇਹ ਤੋਕੜ ਗੱਭਣਾ ਵੀਰ ਜੀ, ਹੋਰ ਇਹ ਵੀਰ ਜੀ ਛੇ ਮਹੀਨਿਆਂ ਦੀ ਗੱਭਣਾ, ਆਪਣੇ ਕੋਲ ਵੀਡੀਓ ਹੈਗੀ ਚੈੱਕ ਦੀ ਇਹਦੀ ਵੀ, ਆਪਣੇ ਵੱਲੋਂ ਵੀਰ ਜੀ ਕੋਈ ਕਰਾ ਲੇ।
ਠੀਕ ਹੈ ਜੀ, ਇਹਦਾ ਕੀ ਸਮਾਚਾਰ, ਕਿੰਨੇ ਮਹੀਨੇ ਦੀ ਗੱਭਣ ਆ? ਹਾਂਜੀ, ਅੱਛਾ ਜੀ, ਛੇ ਮਹੀਨਿਆਂ ਦੀ।
ਦੁੱਧ ਵੀ, ਹਾਂ ਦੁੱਧ ਹੋਊ ਇਹਦੇ ਕੋਲੇ ਵੀਰ ਜੀ ਸੱਤ ਕਿੱਲੋ।
ਠੀਕ ਹੈ ਜੀ।
ਹਾਂਜੀ ਹਾਂਜੀ, ਦੂਜੇ ਸੂਏ ਲਈ।
ਲਓ ਦੋਸਤੋ, ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਵੈੜ ਤੁਹਾਨੂੰ ਦਿਖਾਉਣੇ ਪਏ ਆਪਾਂ।
ਹਾਂ ਹਾਂਜੀ, ਹਾਂ ਸੱਤ ਕਿੱਲੋ ਦੁੱਧ ਦੀ ਵੀਰ ਜੀ ਫੁੱਲ ਗਰੰਟੀ ਹੈ।
ਦੁੱਧ ਸੱਤ ਕਿਲੋ। ਹੂੰ ਠੀਕ ਹੈ।
ਹਾਂਜੀ, ਤੇ ਬਾਕੀ ਬਿਊਟੀ ਬੈਟੀ ਵੇਖੋ ਕਰਮਾਂ ਵਾਲੀ ਨੂੰ ਪੂਰੀ ਵਧੀਆ ਲੱਗੀ।
ਹੂੰ
ਹਾਂਜੀ, ਤੇ ਸੀਲ ਸਲੱਗ ਵੀਰ ਜੀ ਭਾਵੇਂ ਜਿੱਦਾਂ ਮਰਜ਼ੀ ਇਹਨੂੰ ਕਰਮਾਂ ਵਾਲੀ ਲੈ ਆ, ਪਛਾਣ ਹੀ ਲੈ ਆ, ਡਰਦੀ ਮੋੜ ਲਾ ਪਛਾਣ, ਮੋੜ ਲਾ ਗਾਂ ਜਾਣ।
ਕੋਈ ਨੀ, ਇੱਥੋਂ ਮੋੜ ਦੋ, ਕੋਈ ਨੀ, ਡਰਦੀ ਆ। ਲਓ ਦੋਸਤੋ, ਤੋਕੜ ਗੱਭਣ ਵੈੜ ਆ, ਘੱਟੋ ਘੱਟ ਵੀ ਸੱਤਾਂ ਕੁ ਮਹੀਨਿਆਂ ਦੀ ਜਿਹੜੀ ਇਹ ਗੱਭਣ ਆ।
ਹਾਂ ਹਾਂ ਹਾਂ,
ਇੱਧਰ ਲਿਓ। ਚਲੋ ਵੀਰ, ਸੱਤਾਂ ਮਹੀਨਿਆਂ ਦੀ ਸ਼ੋਰ, ਛੇ ਮਹੀਨਿਆਂ ਦੀ ਸੱਤ ਸੱਤ ਕਿਲੋ ਦੁੱਧ ਆ ਨਾ, ਸੱਤ ਕਿਲੋ ਦੁੱਧ ਆ।
ਨਹੀਂ ਛੇ ਮਹੀਨਿਆਂ ਦੀ ਵੀਰ ਜੀ, ਸਾਢੇ ਪੰਜਾਂ ਛੇ ਮਹੀਨਿਆਂ ਦੀ। ਹਾਂਜੀ, ਸੱਤ ਕਿੱਲੋ ਦੁੱਧ ਆ ਵੀਰ ਜੀ। ਹਾਂ
ਲਓ ਦੋਸਤੋ, ਕਿਤੇ ਗਲਤ ਫਹਿਮੀ ਨਾ ਹੋ ਜਾਏ ਆਪਾਂ ਨੂੰ ਵੀ ਸੱਤ ਕਿਲੋ ਦੁੱਧ ਆ, ਛੇ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਹਾਂ ਹਾਂਜੀ ਹਾਂਜੀ,
ਤੇ ਅੱਗੇ ਤਕਰੀਬਨ ਹੋਊਗੀ ਕਿ ਮੈਂ ਦੂਜੇ ਸੂਬੇ ਲਈ ਗੱਭਣ ਕਿ ਤੀਜੇ?
ਦੂਜੇ ਸੂਏ ਦੂਜੇ ਲਈ ਆ ਵੀਰ ਜੀ, ਭਾਵੇਂ ਕੋਈ ਤੀਜੇ ਲਈ ਵੀ ਮੰਨ ਲਓ ਇਹ ਗੱਲ ਹੈਗੀ ਆ ਗਿਣ ਲੇ, ਬਾਕੀ ਹੈ ਪਿਓਰ ਦੂਜੇ ਲਈ ਜੇ।
ਠੀਕ ਆ, ਹਾਂ ਠੀਕ ਆ,
ਹਾਂਜੀ ਹਾਂਜੀ, ਮੂੰਹ ਦੰਦ ਪੁੱਟ ਕੇ ਵੇਖ ਲੈ ਵੀਰ ਜੀ, ਜ਼ਿਆਦਾ ਆਪਾਂ ਦੰਦਾਂ ਦੇ ਵਿੱਚ ਮਾਲ ਲਈਦਾ ਵਾ।
ਠੀਕ ਆ, ਠੀਕ ਆ, ਹਾਂ ਬਿਲਕੁਲ।
ਹਾਂਜੀ ਹਾਂਜੀ, ਪੁਰਾਣਾ ਡੰਗਰ ਘੱਟ ਹੀ ਤੁਹਾਨੂੰ ਪਤਾ ਲਈਦਾ ਸੀ। ਹਾਂਜੀ ਹਾਂਜੀ,
ਆਹ ਦੇਖੋ ਜੀ।
ਹਾਂ ਸੀਲ ਸੂਲ ਬੜੀ ਵੀਰ ਜੀ, ਭਾਵੇਂ ਵੰਗਾ ਪਾ ਲਓ, ਓਦਾਂ ਚਲੋ ਡਰਦੀ ਡੁਰਦੀ ਆ, ਵੰਗੇ ਤੋਂ ਬਿਨਾਂ ਵੀ ਚੋਲੋ ਭਾਵੇਂ ਨੂੰ ਮਈਆਂ ਵਾਂਗੂ ਬਹਿ ਜਾਓ, ਕੁਛ ਪਾ ਲਓ ਇਹਦੇ, ਇਹਨੂੰ ਗਾੜੀ ਭਾਵੇਂ ਨਾ ਪਾਓ।
ਹੂੰ ਇਹ ਕੋਈ ਨਿੰਦਾ ਵਿਚਾਰ ਨਹੀਂ ਵੀ ਯਾਰ ਜ਼ੋਰ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਹਾਂਜੀ ਉਦਾਂ ਹੀ ਨਾ ਕੋਈ ਨਿੰਦ ਵਿੱਚ। ਹਾਂਜੀ ਹਾਂ, ਰੱਸੀ ਰੁੱਸੀ ਪਾਉਣ ਦੀ ਨਹੀਂ ਕਰਮਾਂ ਵਾਲੀ ਲੋੜ ਬੰਨੋ।
ਠੀਕ ਆ ਵੀਰੇ, ਬੰਨ ਲਓ, ਐਨੂੰ ਲੈ ਆਓ।
ਹਾਂ
ਲਓ ਦੋਸਤੋ, ਤੋਕੜ ਗੱਭਣ ਨਾਗ ਆ, ਸੱਤਾਂ ਮਹੀਨਿਆਂ, ਸੌਰੀ ਛੇ ਮਹੀਨੇ ਦੀ ਗੱਭਣ ਤੇ ਸੱਤ ਕਿਲੋ ਦੁੱਧ।
ਹਾਂਜੀ ਹਾਂਜੀ
ਸੋ ਬੱਚੀ ਚੰਗੀ ਆ। ਬਾਕੀ ਕੋਈ ਵੀਰ ਤੋਕੜ ਗੱਭਣ ਦਾ ਵੀ ਸ਼ੌਕੀਨ ਹੁੰਦਾ ਵੀ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ ਇਹਨਾਂ ਦਿਨਾਂ ਦੇ ਵਿੱਚ, ਕਿਸੇ ਦਾ ਸਮਾਂ ਪਿਆ ਹੁੰਦਾ ਜੇ ਪਸ਼ੂ ਸੂਣ ਸਮਾਉਣ ਦੇ ਵਿੱਚ, ਇਹ ਗਾਂ ਤੁਹਾਡੇ ਕੰਮ ਆ ਜਾਊਗੀ।
ਹਾਂਜੀ ਹਾਂ ਹਾਂ
ਗਾਂ ਚਲੋ ਗੱਭਣ ਆ ਕਰਮਾਂ ਵਾਲੀ। ਠੀਕ ਆ ਜੀ।
ਹਾਂਜੀ
ਤੇ ਅੱਧੇ ਜ਼ਿਆਦਾ ਸਮਾਂ ਖਿੱਚ ਕੇ ਲੈ ਗਈ ਆ। ਤੇ ਝੰਡੇ ਵੀਰ, ਇਹ ਕਿੰਨੇ ਦਾ ਨਗ ਦਈਏ ਅੱਜ?
ਵੀਰ ਜੀ ਮੁੱਲ ਇਹਦਾ ਆਪਾਂ ਕਰਨਾ ਵਾ ਜਾਇਜ਼ ਪੈਂਤੀ ਹਜ਼ਾਰ ਰੁਪਈਆ, ਤੇ ਹਾਂ ਨਾ ਬੱਤੀ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ, ਬੱਤੀ ਦੀ।
ਹਾਂਜੀ, ਬੱਤੀ ਦੀ ਦੇ ਦਈਏ।
ਠੀਕ ਆ।
ਹਾਂਜੀ ਹਾਂਜੀ, ਬਹੁਤ ਵਧੀਆ ਸੀਲ ਸਲੱਗ ਵੱਛੀ ਜੇ ਮੰਨ ਲਓ। ਤੇ ਬਾਕੀ ਇਹਨੇ ਵੀਰ ਜੀ ਪੂਰੀ ਤਿੱਖ ਚ ਤੁਹਾਨੂੰ ਪਤਾ ਇਹਨੇ ਕਰਮਾਂ ਵਾਲੀ ਨੇ ਫੇਰ ਸੂਣਾ ਵਾ, ਬੜੇ ਵਧੀਆ ਮੰਨ ਲਓ ਟਿਕਾਣੇ ਤੇ।
ਹਾਂ ਹਾਂ
ਦੁੱਧ ਇਹਨੇ ਨਾ ਸਿਆਲ ਮੁੱਕਣ ਦੇਣਾ ਤੇ ਨਾ ਇਹਨੇ ਗਰਮੀਆਂ ਮੁੱਕਣ ਦੇਣਾ ਹੈ।
ਬਿਲਕੁਲ। ਹੂੰ ਇਹ ਸੱਤ ਕਿਲੋ ਦੁੱਧ ਆ, ਚਲ ਕੋਈ ਹੱਥ ਤੋਂ ਕੋਈ ਦੋ ਚਾਰ ਕਿਲੋ ਵੰਡ ਪਾਈ ਗਿਆ ਤੇ ਅਜੇ ਕਿਆ ਕਰਮ ਵਾਲੀ ਕਿਤੇ ਦੁੱਧ ਥੋੜਾ ਭੱਜਣ ਲੱਗੀ।
ਤੇ ਵਧੂਗਾ ਵੀਰ ਜੀ, ਵਧੂਗੀ ਅਜੇ ਜੇ ਹਰਿਆ ਹੁਰਿਆ ਖਾ ਹੁਣ ਜਿਸ ਤਰ੍ਹਾਂ ਚੱਲ ਪਿਆ ਵਾ ਨਾ, ਹਰਿਆ ਹੁਰਿਆ ਖਾ ਕੇ ਤੇ ਇਹਨੇ ਵੀਰ ਜੀ ਦਸ ਕਿੱਲੋ ਹੀ ਘਰ ਆਉਣਾ ਵਾ।
ਹਾਂ ਹਾਂ ਬਿਲਕੁਲ
ਹਾਂਜੀ ਹਾਂਜੀ, ਅੱਠ ਕਿਲੋ ਦੇ ਤੇ ਨੇੜ ਹੁਣ ਵੀ ਹੈਗਾ, ਬਾਕੀ ਸੱਤ ਦੀ ਵੀਰ ਜੀ ਕਰੇ ਕੋਈ ਆਪਣੀ ਫੁੱਲ ਗਰੰਟੀ।
ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਇਸ ਤੋਂ ਬਾਅਦ ਇੱਕ ਤੁਹਾਨੂੰ ਇੱਕ ਹੋਰ ਕੱਦ ਕਾਠ ਵਾਲੀ ਵਹਿੜ ਦਿਖਾ ਦਿੰਦੇ ਆ। ਇਹ ਵੀ ਸੱਜਰ ਤਾਜੀ ਹੈ ਵੀਰ।
ਹਾਂ, ਇਹ ਤਾਜੀ ਸੂਈ ਵੀਰ ਜੀ, ਇਹਨੂੰ ਸਮੇਂ ਅੱਜ ਵੀਰ ਜੀ ਤੀਜੇ ਤੀਜਾ ਦਿਨ ਹੋ ਗਿਆ ਇਹਨੂੰ, ਦੂਜਾ ਤੀਜਾ ਦਿਨ ਖੋਲ ਬਿੱਟੂ।
ਸਮਾਂ ਕਿੰਨਾ ਕੁ ਹੋ ਗਿਆ ਵੈਸੇ? ਦੂਜਾ ਤੀਜਾ ਦਿਨ।
ਹਾਂਜੀ, ਤੇ ਇਹ ਵੱਛਾ ਵੀਰ ਜੀ, ਇਹ ਦੇਖੋ।
ਮਗਰ ਇਹਦੇ ਕੀ ਆ ਗਿਆ? ਬੱਚਾ।
ਹਾਂਜੀ ਹਾਂਜੀ, ਇਹ ਵੀਰ ਜੀ ਨਾ ਮੰਨ ਲਓ ਇਹ ਵੇਖੋ ਵੈੜ ਕਿੱਡੀ ਤਗੜੀ ਕੱਦ ਕੱਢ ਦੀ, ਇਹ ਜਮਾਂਦਰੂ ਹੀ ਅਗਲੇ ਥਣ ਦੀ ਤੇਲ ਆ।
ਅੱਛਾ, ਉਲਟ ਬਹਿਣੀ ਵਾਲੇ ਅਗਲੇ ਦੀ।
ਹਾਂਜੀ ਹਾਂਜੀ ਹਾਂਜੀ, ਉਲਟ ਬਹਿਣੀ ਵਾਲੇ ਦੀ। ਤੇ ਥਣ ਥੁਣ ਵੇਖੋ ਤੇ ਕਾਠਾ ਵੇਖੋ ਕਿੱਡਾ ਵੱਛੀ ਨੂੰ ਲੱਗਾ।
ਹਾਂ ਹਾਂ,
ਇਹਨੇ ਵੀ ਪਾਣੀ ਪੀਣਾ, ਖਿੱਚੋ ਉਹਨੂੰ ਪਰਾਂ ਨੂੰ ਕਰ।
ਲਓ ਜੀ,
ਤੇ ਵੇਖੋ, ਹਾਂ, ਇਹ ਅੱਜ ਵੀਰ ਜੀ ਤੀਜਾ ਦਿਨ ਆ ਇਹਨੂੰ ਸੂਈ ਨੂੰ।
ਅੱਜ ਕਿੰਨੇ ਦਿਨਾਂ ਦੀ ਦੱਸੀ ਆ? ਕਿੰਨੇ ਦਿਨ ਹੋ ਗਏ ਸੂਈ ਨੂੰ? ਤੀਜਾ ਦਿਨ। ਬੌਲੇ ਜੀ ਫਿਰ ਕਿੰਨਾ ਕੁ ਹੋਊਗਾ ਵੈਸੇ ਹੁਣ?
ਹਾਂਜੀ, ਬੌਲਾ ਬੌਲਾ ਹੀ ਆ ਵੀਰ ਜੀ। ਬੌਲਾ ਹੁਣ ਇਹਦੇ ਕੋਲ ਵੀਰ ਜੀ ਹੋਊਗਾ ਗਿਆਰਾਂ ਬਾਰਾਂ ਦੇ ਨੇੜਾ, ਗਿਆਰਾਂ ਬਾਰਾਂ ਕਿਲੋ ਪੱਕਾ ਗਰੰਟੀ ਵਾਲਾ ਵਾ।
ਲਓ ਵੀ ਗਿਆਰਾਂ ਬਾਰਾਂ ਕਿਲੋ ਦੋਸਤੋ ਬੋਲਾ ਆਇਆ ਸਟਾਰਟਿੰਗ, ਬੱਚਾ ਮਗਰ ਆ ਤੇ ਸੂਆ ਮੇਰਾ ਭਰਾ ਕੋ ਤੀਜਾ ਕੁ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ, ਤੇਰਾਂ ਵੀ ਹੋ ਸਕਦਾ ਵੀਰ ਜੀ। ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਕੱਦ ਵੱਡਾ।
ਠੀਕ ਆ, ਕੱਦ ਵੱਡਾ, ਚਲੋ ਇੱਕ ਵਾਰੀ ਸੂਸ ਸਵਾਜ ਪਸ਼ੂ ਆਉਂਦਾ ਤੈ ਲਾ ਲਾ ਜਾਂਦਾ। ਠੀਕ ਆ ਜੀ, ਉਹ ਆਪ ਤੁਸੀਂ ਜੱਜਮੈਂਟ ਕਰ ਲਿਓ ਵੀ ਤੀਜਾ ਕੁ ਦਿਨ ਅੱਜ।
ਹਾਂਜੀ ਹਾਂਜੀ ਹਾਂ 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 ਹਾਂਜੀ।
ਇੱਕ ਥਣ ਦੀ ਤਿਲ ਆ, ਜਮਾਂਦਰੂ ਵੀਰ ਝੰਡਾ ਦੱਸਣ ਡਿਆ ਵੀ ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ ਉਹ ਸਾਨੂੰ ਤਿਲ ਆ।
ਬਾਕੀ ਇਹ ਗੱਲ ਹੈਗੀ ਵੀਰ ਜੀ, ਤਿੰਨਾਂ ਥਣਾਂ ਦੀ ਐ ਕਰਮਾਂ ਵਾਲੀ ਹਿਸਾਬ ਨਾਲ ਮੋਗਾ ਹੀ ਆ ਕੇ।
ਅੱਛਾ,
ਵੇਖੋ ਕੱਦ ਕਾਠਾ ਕਿੱਡਾ ਵਾ, ਮੰਨ ਲਓ ਇੱਕ ਨਹੀਂ, ਚਲੋ ਉਹਨਾਂ ਨੇ ਆਪਾਂ ਨੂੰ ਕਹਿੰਦੇ ਦੂਜੇ ਆ ਵੀਰ ਜੀ, ਤੂੰ ਤੀਜੇ ਮੰਨ ਲਿਆ ਆਪਦੀ ਲਾਲੇ ਕੋਈ ਕਿ ਨਹੀਂ।
ਹਾਂ ਹਾਂ
ਬਾਕੀ ਇਹ ਆ ਵੀ ਦੰਦ ਖੋਰ ਐ ਇੱਕ ਨੰਬਰ ਦਾ ਵਾ ਵੀਰ ਜੀ, ਤੋਰਾ ਤਾਰਾ ਸਾਰਾ ਕੁਝ ਓਕੇ ਆ। ਤੇ ਮਤਲਬ ਕੱਦ ਕਾਠਾ ਵੇਖੋ, ਚਲੋ ਸੂਸ ਵਾਜ ਤੁਹਾਨੂੰ ਪਤਾ ਡੰਗਰ ਆਉਂਦਾ ਵਾ, ਫਰਕ ਪੈਂਦਾ ਵਾ ਉਹਦਾ, ਤੁਹਾਨੂੰ ਪਤਾ ਕਿ ਨਹੀਂ।
ਠੀਕ ਆ,
ਚੱਡਾ ਚੁੱਡਾ ਵੀ ਐ ਬਿਲਕੁਲ ਪੱਧਰਾ ਕਰਮਾਂ ਵਾਲੀ ਦਾ।
ਸਹੀ ਆ,
ਹਾਂਜੀ ਹਾਂਜੀ। ਤੇ ਤੇ ਬੰਦ ਬੰਦ ਚਾ।
ਠੀਕ ਆ। ਲਿਓ ਲਿਓ,
ਹਾਂ, ਤੇ ਪੂਰੀ ਥਣ ਥੁਣ ਵੀ ਵੀਰ ਜੀ ਐ ਪੂਰਾ ਲੱਗਾ, ਤੁਹਾਨੂੰ ਪਤਾ ਵੇਖੋ ਕਿੱਡਾ ਵਧੀਆ ਹੈ, ਪੂਰਾ ਥਣ ਲੱਗਾ ਵੇਖੋ।
ਥਣ ਥਣ ਦਾ ਦੋਹਰਾ ਥਾਣਾ ਪੂਰਾ ਕੇ ਦੋਹਰਾ ਥਾਣਾ ਦੀ ਇਹਦੇ ਚ ਕੋਈ।
ਹਾਂ ਆ ਵੇਖੋ। ਹਾਂਜੀ, ਤੇ ਹਾਂ, ਉਲਟ ਬਹਿਣੀ ਵੱਲੋਂ ਆ ਵੀਰ ਜੀ, ਇਹ ਨਹੀਂ ਉਲਟ ਬਹਿਣੀ ਵਾਲਾ ਨਹੀਂ ਥਣ ਚੱਲਦਾ।
ਹਾਂ
ਹਾਂਜੀ, ਬਾਕੀ ਐ ਫੁੱਲ ਤਿੰਨ ਥਣ। ਹਾਂ, ਮੁੱਲ ਵੀਰ ਜੀ ਜਾਇਜ਼ ਹੀ ਆ ਇਹਦਾ।
ਅੱਛਾ ਵੀਰੇ ਦਾ ਮੁੱਲ ਕੀ ਰੱਖਿਆ ਫਿਰ, ਦਵਾਂਗੇ ਕਿੰਨੇ ਦੀ ਆਪਾਂ? ਹਾਂ
ਮੁੱਲ ਇਹਦਾ ਵੀਰ ਜੀ ਹੈਗਾ ਸਾ ਛੱਤੀ ਹਜ਼ਾਰ ਰੁਪਈਆ।
ਛੱਤੀ ਹਜ਼ਾਰ।
ਹਾਂਜੀ, ਜਾਇਜ਼ ਤੋਂ ਜਾਇਜ਼ ਤੋਂ ਜਾਇਜ਼ ਵੀਰ ਜੀ, ਉਸ ਤਰ੍ਹਾਂ ਮੁੱਲ ਭਾਵੇਂ ਚਾਲੀ ਪੰਤਾਲੀ ਵੀ ਵੈਟ ਦਾ ਕਰ ਲਈਏ ਤੁਹਾਨੂੰ ਪਤਾ, ਪਰ ਨਹੀਂ ਜਾਇਜ਼ ਹੀ ਕਰਨਾ ਆਪਾਂ।
ਜਾਇਜ਼ ਤੋਂ ਜਾਇਜ਼ ਕਰਦੇ, ਹੋਰ ਕਰਦੇ ਆ ਕੋਈ। ਬਿਲਕੁਲ ਬਿਲਕੁਲ।
ਜੇ ਮੁੱਲ ਜਾਇਜ਼ ਹੀ ਕੀਤਾ ਵੀਰ ਜੀ ਛੱਤੀ ਹਜ਼ਾਰ ਰੁਪਈਆ, ਤੇਤੀ ਹਜ਼ਾਰ ਦੀ ਵੈਟ ਦੇ ਦਾਂਗੇ।
ਤੇਤੀ ਦੀ
ਹਾਂਜੀ, ਤੇਤੀ ਦੀ ਵੱਛੀ ਦੇ ਦਾਂਗੇ। ਇਹ ਅੱਜ ਹੀ ਸੂਈ ਹੈ।
ਆ ਵੀ ਦਿਖਾ ਦੇਗੇ।
ਹਾਂ, ਚੁੱਕ ਲੈ ਮਾੜਾ ਜਿਹਾ।
ਆ ਚੁੱਕ ਦੋ, ਚੁੱਕ ਦੋ।
ਹਾਂ ਹਾਂ,
ਲਓ ਵੀ ਦੋਸਤੋ, ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਦਿੰਨੇ ਆ। ਇਹ ਤਕਰੀਬਨ ਕੁਝ ਕੁ ਸਮਾਂ ਪਹਿਲਾਂ ਸੂਈ ਸਵਾਈ ਆ ਤੇ ਬਾਕੀ ਡਿਟੇਲ ਆਪਾਂ ਨਾਲ ਦੀ ਨਾਲ ਲੈ ਲਾਂਗੇ। ਜੇਰ ਜੂਰ ਹਜੇ ਪੈਣੀ ਬਾਕੀ ਆ।
ਬਸ ਤਿਆਰੀ ਆ ਵੀਰ ਜੀ, ਜੇਰ ਦਹੀਂ ਪਾਉਣ ਕਰਮ ਵਾਲੀ
ਠੀਕ ਆ ਜੀ, ਥੋੜਾ ਜਿਹਾ ਕੋਈ ਵੀਰ ਝੰਡੇ ਐਵੇਂ ਤੇ ਨਹੀਂ ਕਹਿ ਦਿੰਦੇ ਵੀ ਇੱਕ ਵਾਰੀ ਪਸ਼ੂ ਸੂਸ ਸਵਾ ਕੇ ਯਾਰ ਠੱਪਿਆ ਜਿਹਾ ਜਾਂਦਾ, ਕਿਉਂਕਿ ਪਹਿਲਾਂ ਪਹਿਲਾਂ ਪਸ਼ੂ ਪੂਰਾ ਖੜਿਆ ਹੁੰਦਾ ਜਦੋਂ ਇੰਨਾ ਬੱਚਾ ਤੇ ਇੰਨਾ ਗੰਦਮੰਦ ਕੋਈ ਪ੍ਰੋਪਰ ਨਿਕਲਣਾ।
ਠੱਪਿਆ ਜਾਂਦਾ। ਹਾਂਜੀ ਹਾਂਜੀ ਹਾਂ ਹਾਂ, ਕੱਟੀ ਵੀਰ ਜੀ ਆ, ਕੱਟੀ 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 ਬੜੀ ਵਧੀਆ ਦਿੱਤੀ ਕਰਮ ਨੇ।
ਠੀਕ ਆ ਜੀ, ਕੱਟੀ ਹੈ ਮਗਰ ਇੱਕ ਰੰਗ ਹੀ ਆ ਕੁਝ ਕੁ ਜਿਹੜੀ ਹੈ ਨਾ।
ਹਾਂ, ਕੱਟੀ ਕੱਟੀ ਦੋ ਆ ਕਰਮ ਵਾਲੀਆਂ ਕਿ। ਹਾਂਜੀ ਹਾਂਜੀ, ਇੱਕ ਰੰਗ ਹੀ ਆ ਵੀਰ ਜੀ।
ਲਓ ਜੀ, ਮਗਰ ਕੱਟੀ ਆ ਗਈ ਹੈ। ਠੀਕ ਆ ਜੀ, ਸੋ ਬੱਚਾ ਪ੍ਰੋਪਰ ਆ ਤੁਸੀਂ ਦੇਖ ਰਹੇ ਜੇ, ਮੱਝ ਆਪਣਾ ਬਿਲਕੁਲ ਝੋਟੀ ਜਿਹੜਾ ਬੱਚਾ ਚੱਟਣ ਚੁੱਟਣ ਡਈ ਆ।
ਹਾਂ ਹਾਂ ਹਾਂ,
ਤੇ ਤਕਰੀਬਨ ਵੀਰ ਝੰਡੇ ਹੋ ਗਿਆ ਘੰਟਾ ਸਾ ਕੋਈ ਘੰਟਾ ਡੇਢ ਘੰਟਾ ਕੁ।
ਇੰਨਾ ਕੀ ਹੋਇਆ ਵੀਰ ਜੀ ਇਹਨੂੰ, ਡੇਢ ਘੰਟਾ ਸਵਾ ਘੰਟਾ ਹੀ ਹੋਇਆ ਸੂਈ ਨੂੰ। ਤੁਰ ਪਈ ਆ, ਜੇਰ ਪਾ ਦੂਗੀ ਵੀਰ ਜੀ ਪੰਜਾਂ ਸੱਤਾਂ ਮਿੰਟਾਂ 'ਚ ਕਰਮ ਵਾਲੀ।
ਅੱਛਾ ਜੀ, ਆ ਤੁਰੀ ਹੈ ਜੇਰ।
ਹਾਂਜੀ, ਤੁਰ ਪਈ ਆ।
ਹਾਂਜੀ।
ਅੱਛਾ, ਇਹ ਸੂਆ ਹੋਊਗੀ ਦੂਜਾ
ਦੂਜਾ ਵੀਰ ਜੀ, ਦੂਜਾ ਸੂਆ। ਵੇਖੋ ਸਿੰਗ ਸੁੰਗ ਬਹੁਤ ਵਧੀਆ ਕਰਮਾਂ ਵਾਲੀ ਦਾ, ਮਿੱਠੀ ਝੋਟੀ।
ਲਓ ਜੀ, ਨੈਟ ਦੋਸਤੋ ਦੂਜਾ ਕਿ ਸੂਆ ਹੋਊਗਾ ਤਕਰੀਬਨ ਆ।
ਹਾਂਜੀ ਤੇ ਹਾਂਜੀ ਹਾਂ, ਕਾਲੀ ਕੁਲੀ ਰੰਗ।
ਬਾਕੀ ਚਿਹਰੇ ਮੋਹਰੇ ਤੋਂ ਆ ਤੁਸੀਂ ਅੰਦਾਜ਼ਾ ਲਾ ਹੀ ਲੈਣਾ, ਆ ਚਿਹਰੇ ਮੋਹਰੇ ਤੋਂ ਤੁਸੀਂ ਦੇਖ ਲਿਆ ਜੇ, ਬਿਲਕੁਲ ਗੋਲ ਸਿੰਗ, ਸ਼ਾਹੀ ਸ਼ੂਈ ਕਰੋ ਚੈੱਕ, ਮੱਥਾ ਬਿਲਕੁਲ ਬਲੈਕ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ, ਗੋਲ ਸਿੰਘ। ਹਾਂ
ਇੱਕ ਵਾਰ ਥੋੜਾ ਜਿਹਾ ਪਸ਼ੂ ਸੂਸ ਪਾ ਕੇ ਪਹਿਲਾਂ ਵੀ ਜ਼ਿਕਰ ਕੀਤਾ, ਥੋੜਾ ਥੱਪਿਆ ਜਿਹਾ ਜਾਂਦਾ, ਠੀਕ ਹੈ ਜੀ।
ਹਾਂ ਠਾਈ ਕੱਟੀ ਬਿੱਟੂ, ਕੱਟੀ ਠਾਈ।
ਤੇ ਮਗਰ ਕੱਟੀ ਆ, ਕੱਟੀ ਬਹੁਤ ਜੰਮੀ ਪਲੀ, ਮਗਰ ਪਲੀ ਪ੍ਰੀਤੀ ਕੱਟੀ ਬਾਹਰ ਆਈ ਆ।
ਹਾਂਜੀ ਫਤਿਹ। ਹਾਂਜੀ ਹਾਂਜੀ ਹਾਂ, ਠਾਤਾ ਨੀ ਆਹ ਵੇਖੋ ਤਾਂ ਠੋਟ ਓਏ।
ਆਹ ਦੇਖੋ, ਰੀੜ੍ਹ ਦੀ ਹੱਡੀ ਵੀ ਚੰਗੀ ਮਜ਼ਬੂਤ ਹੋਣੀ ਚਾਹੀਦੀ, ਇਹੋ ਜਿਹਾ ਬੱਚਾ ਠਾਉਣਾ ਹੋਵੇ ਹੈ।
ਹਾਂ ਹਾਂਜੀ, ਪੂਰੀ ਕੇ ਮੈਂ ਨਾ ਪੂਰਾ ਵਜਨ ਵਾਲਾ ਵੇਖੋਗੇ ਕਰਮਾਂ ਵਾਲੀ।
ਆ ਡਿਸਕ ਡੁਸਕ ਤਾਂ ਜ਼ਿਆਦਾਤਰ ਵੈਸੇ ਹਿੱਲੀ ਹਿੱਲੀ ਫਿਰਦੀ ਆਪਣੀ ਸਾਰਿਆਂ ਦੀ।
ਹਾਂ, ਆ ਵੇਖੋ। ਹਾਂਜੀ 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 ਹਾਂ ਹਾਂ, ਆ ਵੇਖੋ।
ਆਹ ਲਓ ਜੀ, ਆਹ ਕੱਟੀ ਜੇ ਮਗਰ।
ਹਾਂ ਹਾਂ, ਕੋਈ ਨੀ, ਫਿਰ ਲੈਣ ਦੇ ਇਹਨੂੰ। ਆ ਵੇਖੋ, ਉੱਠ ਪਈ ਆ। ਚੱਲ ਖੋਲ ਚਾ, ਖੋਲ ਚਾ, ਖੋਲ ਖੋਲ।
ਲਓ ਦੋਸਤੋ, ਝੋਟੀ ਚੰਗੀ ਆ, ਠੀਕ ਹੈ ਜੀ।
ਹਾਂ ਹਾਂ
ਸੂਸ ਵਾ ਕੇ ਇੱਕ ਵਾਰੀ ਕਰਮਾਂ ਵਾਲੀ ਹੋ ਜਾਊਗੀ, ਦੋ ਚਾਰ ਦਿਨਾਂ ਤੱਕ ਖਿੜਖੁੜ ਆਊਗੀ ਇੱਕ ਵਾਰੀ ਫਿਰ।
ਹਾਂ, ਖਾ ਪੀ ਜਾਊਗੀ।
ਤੇ ਇਹਦੀ ਪ੍ਰੋਪਰ ਜੇਰ ਪੈ ਜਾਊਗੀ, ਜੇਰ ਪੈਣ ਦੀ ਪੂਰੀ ਡਿਟੇਲ ਤੁਸੀਂ ਝੰਡੇ ਵੀਰ ਤੋਂ ਲੈ ਲਿਆ ਜੇ।
ਹਾਂਜੀ ਹਾਂ ਹਾਂ
ਤੇ ਵੀਰ ਝੰਡੇ ਦੀ ਇੱਕ ਸ਼ਾਰਟ ਦੇ ਵਿੱਚ ਵੀਡੀਓ ਵੀ ਥੋੜੀ ਬਣਾ ਕੇ ਰੱਖ ਲਿਆ ਜੇ,
ਹਾਂਜੀ, ਨਹੀਂ ਬਟ ਬਣਾਵਾਂਗੇ ਵੀਰ ਜੀ, ਉਹ ਦਵਾਂਗੇ ਫੁੱਲ ਗੱਲ ਐਨ ਖਿੱਚ।
ਕੋਈ ਭੈਣ ਭਰਾ ਆਪਣਾ ਕੋਈ ਆਇਓ ਲੈ ਮਾੜਾ ਤੋਰ ਦੇ, ਨੇੜਿਓਂ ਤੋਰ ਦਿਓ ਜੀ।
ਹਾਂ, ਪੂਰੀ ਆ ਵੀਰ ਜੀ, ਐ ਥਣ ਚੱਡੇ ਦੀ ਕਰਮਾਂ ਵਾਲੀ ਪੂਰੀ ਖਬਰਦਾਰ ਆ। ਹਾਂ, ਆ ਵੇਖੋ।
ਲਓ ਜੀ, ਠੀਕ ਆ ਜੀ।
ਹਾਂਜੀ, ਚਵਾ ਚੂ ਵੀ ਇੱਕ ਨੰਬਰ।
ਸੋ ਜੇਰ ਹੀ ਪੈਣੀ ਬਾਕੀ ਆ, ਬਾਕੀ ਕਰਮ ਵਾਲੀ ਇੱਕ ਵਾਰੀ ਸੂਸ ਆ ਗਈ ਹੈ, ਠੀਕ ਆ ਜੀ, ਬੇਫਿਕਰੀ ਆ।
ਹਾਂਜੀ
ਤੇ ਜੇਰ ਪਾ ਪੂ ਦਿੱਤੀ ਤੇ ਬਿਲਕੁਲ ਤਸੱਲੀ ਵਾਲੀ ਗੱਲਬਾਤ ਹੋ ਜਾਊਗੀ।
ਹਾਂਜੀ ਹਾਂ, ਮੋੜ ਲਾ, ਮੋੜ ਲਾ, ਮੋੜ ਲਾ ਚਾ। ਹਾਂ ਹਾਂਜੀ, ਤਸੱਲੀ ਵਾਲੀ ਆ ਵੀਰ ਜੀ, ਐ ਪੂਰੀ ਮੰਨ ਲਓ ਝੋਟੀ ਕਰਮਾਂ ਵਾਲੀ ਜੇਰ ਤੁਰ ਪਈ ਆ।
ਹਾਂ
ਹਾਂਜੀ ਹਾਂਜੀ, ਜਦੋਂ ਤੁਹਾਨੂੰ ਪਤਾ ਕੁੜਾ ਡੰਗਰ ਸੂੰਦਾ ਥੋੜਾ ਜਿਹਾ ਲੱਕਾ ਲੁੱਕਾ ਲਾਉਂਦਾ ਵਾ।
ਆ
ਹਾਂਜੀ, ਫਿਰ ਇਹ ਆ ਵੀ ਚਲੋ ਬੱਚਾ ਵੀ ਪਲਿਆ ਦਿੱਤਾ ਵਾ।
ਹਾਂ ਆ ਜਾਓ।
ਲੈ ਜਾ ਲੈ ਜਾ ਲੈ ਜਾ ਲੈ ਜਾ, ਸਹੀ ਸਹੀ। ਉਰਲੇ ਉਰਲੇ ਕੁੰਡੇ ਬੰਨ੍ਹਦੇ ਬਿੱਟੂ, ਉਰਲੇ ਕੁਰਲੇ ਕੁੰਡੇ। ਹਾਂ, ਇੱਧਰਲੇ ਬੰਨ੍ਹਦੇ, ਹਾਂ ਇੱਥੇ ਬੰਨ੍ਹਦੇ।
ਲਓ ਵੀ ਦੋਸਤੋ, ਠੀਕ ਆ ਜੀ।
ਹਾਂ ਹਾਂ
ਤੇ ਜਿਹੜੇ ਵੀਰ ਸ਼ੌਂਕ ਰੱਖਦੇ ਮਗਰ ਚਲੋ ਬੱਚਾ ਕੱਟੀ ਆ ਗਈ ਆ, ਤੇ ਭਰਾ ਚਲੋ ਸ਼ੌਂਕ ਨਾਲ ਤਿਆਰ ਕਰ ਲੂਗਾ ਬੱਚਾ ਵੀ।
ਹਾਂਜੀ ਹਾਂਜੀ
ਤੇ ਥਣ ਲੰਬਾਈ ਦੇ ਵਿੱਚ ਲੰਬਾ ਸੋਹਣਾ ਹਵਾਨਾ ਬੈਕ ਸਾਈਡ ਤੋਂ ਇੱਕ ਸਾਰ ਲੇਵਾ, ਠੀਕ ਆ ਜੀ।
ਹਾਂ ਹੂੰ,
ਹੁਣ ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ ਮੌਕੇ ਤੇ, ਤੇ ਚੰਗੀ ਆ ਝੋਟੀ, ਚੰਗੀ ਆ।
ਹਾਂ।
ਵੀਰ ਝੰਡੇ ਦੇ ਦਈਏ ਕਿੰਨੇ ਦੀ?
ਇਹ ਵੀਰ ਜੀ ਦੇ ਦਈਏ ਝੋਟੀ, ਮੁੱਲ ਭਾਵੇਂ ਸੱਤਰ ਪਝੱਤਰ ਜੋ ਮਰਜ਼ੀ ਕਰੀ ਜਾਈਏ ਵੀਰ ਜੀ, ਪੈਂਹਠ ਹਜ਼ਾਰ ਦੀ ਝੋਟੀ ਦੇ ਦਈਏ।
ਨਾ ਪੈਂਹਠ ਦੀ।
ਹਾਂਜੀ, ਪੈਂਹਠ ਹਜ਼ਾਰ ਦੀ ਝੋਟੀ ਦੇ ਦਈਏ। ਤੇ ਮੰਨ ਲਓ ਕਰਮਾਂ ਵਾਲੀਆਂ ਚਲੋ ਦੋ ਆ, ਸੂਈ ਸਵਾਈ ਆ, ਜੇਰ ਇਹਨੇ ਘੰਟੇ ਖੰਡ ਦੇ ਵਿੱਚ ਵਿੱਚ ਕਰਮਾਂ ਵਾਲੀ ਨੇ ਪਾ ਦੇਣੀ।
ਹਾਂ ਹਾਂ ਹਾਂ
ਸੋਹਣੀ ਆ ਝੋਟੀ, ਚਲੋ ਚਵਾ ਚੂ ਵੀ ਵੀਰ ਜੀ ਇੱਕ ਨੰਬਰ ਦਾ ਵਾ।
ਠੀਕ ਆ।
ਹਾਂਜੀ,
ਤੇ ਇੱਕ ਨੰਬਰ ਆਪਣੇ ਕਰ ਦਈਏ ਵੀਰੇ ਸਾਂਝੇ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ ਤੇ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਪਸ਼ੂ ਤੁਹਾਨੂੰ ਦਿਖਾ ਦਿੱਤੇ ਆ, ਵੱਡੀ ਗਿਣਤੀ ਦੇ ਵਿੱਚ ਪਸ਼ੂ ਅਵੇਲੇਬਲ ਨੇ। ਜਿਹੜਾ ਵੀ ਐਨੀਮਲ ਪਸੰਦ ਆਉਂਦਾ ਅੱਗੇ ਪਿੱਛੇ ਕਰਕੇ ਇੱਕ ਦੋ ਵਾਰੀ ਵੀਡੀਓ ਤਸੱਲੀ ਨਾਲ ਦੇਖ ਲਿਓ, ਸਾਈ ਬਿਆਨਾ ਪਾਓ, ਇੱਥੇ ਆਣ ਕੇ ਤਸੱਲੀ ਕਰੋ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਝੰਡਾ ਵੀਰ ਲੈ ਕੇ ਆਉਂਦਾ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।